ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ YouTube channel ਤੇ Facebook page. ਮੈਂ ਪਰਮਿੰਦਰਜੀਤ ਸਿੰਘ। ਰੋਜ਼ ਦੀ ਤਰ੍ਹਾਂ ਆਪਾਂ ਪ੍ਰੋਗਰਾਮ ਲੈ ਕੇ ਖਬਰਾਂ ਚੋਂ ਖਬਰ ਹਾਜ਼ਰ ਹੁੰਦੇ ਆ। ਢਿੱਲੋਂ ਸਾਹਿਬ ਨਾਲ ਗੱਲਬਾਤ ਕਰਦੇ ਆ, ਢਿੱਲੋਂ ਸਾਹਿਬ ਤੋਂ ਖਬਰਾਂ ਬਾਰੇ ਵਿਸ਼ਲੇਸ਼ਣ ਲੈਂਦੇ ਆ, ਕੀ ਗੱਲਬਾਤ ਹੈ, ਕੀ ਹੈਗਾ ਮਤਲਬ ਪੰਜਾਬ ਦਾ ਸੱਭਿਆਚਾਰ ਜਾਂ ਸਿਸਟਮ ਕੀ ਹੈ, ਉਹ ਢਿੱਲੋਂ ਸਾਹਿਬ ਨਾਲ ਗੱਲ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਹਿਲਾਂ ਮੈਂ ਢਿੱਲੋਂ ਸਾਹਿਬ ਖਬਰਾਂ ਤੋਂ ਪਹਿਲਾਂ ਤੁਹਾਡੇ ਨਾਲ ਡਿਸਕਸ ਕਰੂੰਗਾ ਵੀ ਅੱਜ ਤੁਸੀਂ ਟੋਪੀ ਕਿਵੇਂ ਲਈ ਹੈ ਜੀ, ਉਹ ਦੱਸੋ ਪਹਿਲਾਂ ਤਾਂ ਜੀ।
ਪਰਵਿੰਦਰ, ਗੱਲ ਇਹ ਹੈ ਕਿ ਮੈਂ ਬਹੁਤ ਲੰਬਾ ਸਮਾਂ ਜਿਹੜਾ ਹੈਗਾ ਬਗੈਰ ਪੱਗ ਤੋਂ ਰਿਹਾ,
ਠੀਕ ਹੈ ਸਰ।
ਤੇ ਜਦੋਂ ਆਪਾਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਤੇ ਸਾਡੇ ਬਹੁਤ ਸਾਰੇ ਦਰਸ਼ਕਾਂ ਦਾ ਇਹ ਸੁਝਾਅ ਸੀ ਕਿ ਜਦੋਂ ਵੀ ਪ੍ਰੋਗਰਾਮ ਕਰਨਾ ਹੋਵੇ ਤੇ ਪੱਗ ਬੰਨ੍ਹ ਕੇ ਕਰਿਆ ਕਰੋ।
ਠੀਕ ਹੈ ਸਰ।
ਪੱਗ ਬੰਨ੍ਹਣੀ ਮੈਂ ਸ਼ੁਰੂ ਕੀਤੀ ਹੈ ਸਿਆਲ ਦੇ ਵਿੱਚ ਹੈ, ਪਰ ਅੱਜ ਕਿਉਂਕਿ ਐਤਵਾਰ ਸੀ, ਸਵੇਰ ਤੋਂ ਹੀ ਰੁਝੇਵੇਂ ਬਹੁਤ ਜ਼ਿਆਦਾ ਹੈ, ਔਰ ਹੁਣ ਵੀ ਜੇ ਆਪਾਂ ਦੇਖੀਏ ਤਾਂ ਆਪਾਂ ਲੇਟ ਹੀ ਆ ਅੱਜ ਥੋੜਾ ਜਿਹਾ, ਪੱਗ ਬੰਨ੍ਹਣ ਦਾ ਵਕਤ ਨਹੀਂ ਮਿਲਿਆ।
ਰਜੇ ਗੱਲ ਬਿਲਕੁਲ ਜੀ, ਲੇਟ ਹੈ ਬਿਲਕੁਲ ਬਿਲਕੁਲ।
ਤੇ ਨਾਲ ਫਿਰ ਇਹ ਵੀ ਸੀ ਵੀ ਅੱਜ ਪ੍ਰੋਗਰਾਮ ਨਾ ਹੀ ਕੀਤਾ ਜਾਵੇ, ਪਰ ਫਿਰ ਮੈਂ ਮਹਿਸੂਸ ਕੀਤਾ ਕਿ ਜਿਹੜੇ ਸਾਡੇ ਦਰਸ਼ਕ ਸੱਜਣ ਹੈ ਜਿਨ੍ਹਾਂ ਨੇ ਇਹ ਪ੍ਰੋਗਰਾਮ ਦੇਖਣਾ ਹੁੰਦਾ, ਉਹ ਫਿਰ ਵੇਟ ਕਰਦੇ ਆ ਬੰਦੇ ਕਈ ਵਾਰ, ਕਿਉਂਕਿ ਕਈ ਸਾਰੇ ਪ੍ਰੋਗਰਾਮ ਉਹ ਹੈ ਜਿਹੜੇ ਸੈਚਰਡੇ ਤੇ ਸੰਡੇ ਨੂੰ ਬੰਦ ਹੁੰਦੇ ਆ।
ਸਰੋਤੇ ਹੈ ਬਿਲਕੁਲ ਬੰਦ ਹੁੰਦੇ ਆ,
ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਹਰ ਦਿਨ ਹੀ ਇਹ ਪ੍ਰੋਗਰਾਮ ਕੀਤਾ ਜਾਵੇ, ਇਸ ਲਈ ਪੱਗ ਬੰਨ੍ਹਣ ਦੀ ਬਜਾਏ ਅੱਜ ਮੈਂ ਟੋਪੀ ਨਾਲ ਹੀ ਬੈਠ ਗਿਆ।
ਕੀਤਾ ਜਾਵੇ ਜੀ। ਨਹੀਂ ਚਲੋ ਉਹ ਵੀ ਸਹੀ ਹੈ ਜੀ, ਪ੍ਰੋਗਰਾਮ ਤਾਂ ਪ੍ਰੋ- ਬਿਲਕੁਲ ਜੀ, ਵੀ ਦਰਸ਼ਕ ਬਿਲਕੁਲ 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 ਜੀ।
ਚਲੋ ਕੋਈ ਨਹੀਂ, ਉਮੀਦ ਹੈ ਸਾਡੇ ਦਰਸ਼ਕ ਸਾਨੂੰ ਇਹਨੂੰ ਅੱਜ ਮਾਫ ਕਰਨਗੇ ਇਸ ਗੱਲ ਜੀ।
ਚਲੋ ਸਾਹਿਬ, ਆਪਾਂ ਖਬਰਾਂ ਵੱਲ ਨੂੰ ਮਾਰਦੇ ਹਾਂ ਝਾਤ ਜੀ, ਪੰਜਾਬ ਵੱਲ ਚੱਲਦੇ ਹਾਂ ਤੇ ਵਿਕਰਮ ਮਜੀਠੀਏ ਨੂੰ ਜੇਲ੍ਹ 'ਚ ਕਹਿੰਦੇ ਹਮਲਾ ਹੋਣ ਦੀ ਚਰਚਾ ਚੱਲ ਰਹੀ ਹੈ ਜੀ, ਉਹ ਕੀ ਗੱਲਬਾਤ ਆ? ਉਹ ਸਾਡੇ ਜਿਹੜੇ ਦਰਸ਼ਕ ਸਰੋਤੇ ਆ, ਸੁਣਨ ਵਾਲੇ ਆ, ਦੇਖਣ ਵਾਲੇ ਆ, ਚਾਹਣ ਵਾਲੇ ਆ, ਵਿਸ਼ਲੇਸ਼ਣ ਕਰੋ ਖਬਰ ਦਾ ਜੀ।
ਦੇਖੋ, ਗੱਲ ਇਹ ਹੈ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਲੋਕ ਹੁੰਦੇ ਆ, ਜਿਹੜੇ ਨਿਸ਼ਾਨੇ ਤੇ ਹੋਣ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ।
ਜੀ।
ਪਿਛਲੇ ਸਮੇਂ 'ਚ ਦੇਖਿਆ ਆਪਾਂ ਬਹੁਤ ਸਾਰੇ ਲੋਕ ਜੇਲ੍ਹਾਂ ਦੇ ਵਿੱਚ ਮਾਰੇ ਗਏ ਹੈ। ਸ਼ੁਰੂ ਦੇ ਵਿੱਚ ਆਪਾਂ ਦੇਖੀਏ ਤਾਂ ਇੱਕ ਪ੍ਰੇਮੀ ਸੀ, ਡੇਰਾ ਪ੍ਰੇਮੀ, ਜਿਹੜੇ ਡੇਰਾ ਪ੍ਰੇਮੀ ਦੇ ਉੱਤੇ ਇਹ ਇਲਜ਼ਾਮ ਲੱਗਦਾ ਸੀ, ਕੋਟਕਪੂਰੇ ਦਾ ਸ਼ਾਇਦ ਉਹ ਰਹਿਣ ਵਾਲਾ ਸੀ, ਕਿ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਜਿਹੜੀਆਂ ਘਟਨਾਵਾਂ ਉਹਦੇ ਵਿੱਚ ਸਰਗਰਮ ਭੂਮਿਕਾ ਨਿਭਾਈ ਹੈ।
ਬਿਲਕੁਲ ਜੀ।
ਉਹਦੀ ਗ੍ਰਿਫਤਾਰੀ ਵੀ ਹੋ ਗਈ ਸੀ ਤੇ ਗ੍ਰਿਫਤਾਰੀ ਹੋਣ ਤੋਂ ਬਾਅਦ ਫਿਰ ਕਿਹਾ ਗਿਆ ਕਿ ਉਹਦਾ ਇੱਕ ਹਲਫੀਆ ਬਿਆਨ ਜਿਹੜਾ ਹੈ, ਜਾਂ ਮਤਲਬ ਆਪਾਂ ਕਹਿ ਸਕਦੇ ਹਾਂ ਇਕਬਾਲੀਆ ਬਿਆਨ, ਉਹ ਵੀ ਉਹਨੇ ਅਦਾਲਤ ਦੇ ਸਾਹਮਣੇ ਦਿੱਤਾ ਸੀ।
ਜੀ ਅਗਵਾਲੀ ਜਾਣੀ ਬਿਲਕੁਲ
ਕਿਉਂਕਿ ਜਿਸ ਵੇਲੇ ਉਹ ਜੇਲ੍ਹ ਦੇ ਵਿੱਚ ਬੰਦ ਸੀ, ਉਹਨੇ ਸੁਪਰਡੈਂਟ ਨੂੰ ਇਹ ਗੱਲ ਕਹੀ ਸੀਗੀ ਜੀ ਮੈਨੂੰ ਜਿਹੜਾ ਹੈਗਾ ਅਦਾਲਤ ਦੇ ਸਾਹਮਣੇ ਪੇਸ਼ ਕੀਤਾ ਜਾਵੇ, ਮੈਂ ਕੋਈ ਗੱਲ ਕਰਨੀ ਚਾਹੁੰਦਾ। ਅਦਾਲਤ ਤੋਂ ਪ੍ਰਵਾਨਗੀ ਲਈ ਗਈ। ਫਿਰ ਅਦਾਲਤ ਦੇ ਵਿੱਚ ਉਹਨੇ ਇੱਕ ਸੌ ਇਕਾਹਠ, ਇੱਕ ਸੌ ਚੌਂਹਠ ਦਾ ਬਿਆਨ ਦਰਜ ਕਰਵਾਇਆ ਸੀ, ਜਿਹਦੇ ਵਿੱਚ ਉਹਨੇ ਆਪਣਾ ਸਾਰਾ ਕੁਝ ਇਕਬਾਲ ਕੀਤਾ ਸੀ। ਹਾਲਾਂਕਿ ਜਿਹੜਾ ਬੰਦਾ ਇੱਕ ਸੌ ਚੌਂਹਠ ਦਾ ਬਿਆਨ ਦਰਜ ਕਰਵਾ ਦੇਵੇ ਤੇ ਸਰਕਾਰੀ ਗਵਾਹ ਬਣਨ ਦੀ ਪੇਸ਼ਕਸ਼ ਕਰ ਦੇਵੇ, ਉਹਨੂੰ ਛੇਤੀ ਕਿਤੇ ਜ਼ਮਾਨਤ ਮਿਲ ਜਾਂਦੀ ਹੈ, ਪਰ ਕਿਉਂਕਿ ਮਾਮਲਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਸੀ, ਇਸ ਲਈ ਉਹਨੂੰ ਕੋਈ ਜ਼ਮਾਨਤ ਵਗੈਰਾ ਨਹੀਂ ਸੀ ਮਿਲੀ ਤੇ ਨਾਭਾ ਜੇਲ੍ਹ 'ਚ ਭੇਜਤਾ ਸੀ। ਫਿਰ ਤੁਹਾਡੇ ਯਾਦ ਹੋਣਾ ਨਾਭਾ ਜੇਲ੍ਹ ਦੇ ਵਿੱਚ ਉਹਨੂੰ ਕੁੱਟ-ਕੁੱਟ ਕੇ ਮਾਰਤਾ ਸੀ, ਕਤਲ ਕਰਤਾ ਸੀ।
ਮਾਰਤਾ ਜੀ ਬਿਲਕੁਲ ਜੀ।
ਇਹਦੇ ਨਾਲ ਹੀ ਜੇ ਆਪਾਂ ਲੇਟੈਸਟ ਦੇਖੀਏ ਤਾਂ ਇੱਕ ਨਾਭਾ ਜੇਲ੍ਹ ਦੇ, ਨਾਭਾ ਜੇਲ੍ਹ ਤੋਂ ਬਾਅਦ ਆ ਗਈ ਪਟਿਆਲਾ ਜੇਲ੍ਹ।
ਪਟਿਆਲਾ ਜੀ।
ਪਟਿਆਲਾ ਜੇਲ੍ਹ ਦੇ ਵਿੱਚ ਇੱਕ ਖੂੰਖਾਰ ਇੰਸਪੈਕਟਰ ਜਿਹੜਾ ਹੈਗਾ ਹੋਇਆ ਤਾਂ ਮੇਰੇ ਖਿਆਲ ਸਿਪਾਹੀ ਭਰਤੀ ਸੀ, ਪਰ ਉਹ ਖਾੜਕੂਬਾਦ ਦੇ ਦੌਰ ਦੇ ਵਿੱਚ ਜਦੋਂ ਵਕਤ ਮਾੜਾ ਸੀ, ਉਦੋਂ ਜਿਹੜੇ ਲੋਕ ਖੁੱਲ੍ਹ ਕੇ ਖੇਡੇ ਸੀ, ਜਿਨ੍ਹਾਂ ਨੇ ਮੈਂ ਕਹੂੰਗਾ ਖੂਨ ਦੀ ਹੋਲੀ ਖੇਡੀ ਸੀ, ਉਹਨਾਂ ਨੂੰ ਤਰੱਕੀਆਂ ਬੜੀਆਂ ਮਿਲਦੀਆਂ ਸੀ।
ਜੀ ਬਿਲਕੁਲ ਜੀ।
ਬੰਦੇ ਦਾ ਨਾਂ ਸ਼ਾਇਦ ਸੂਬਾ ਸਿੰਘ ਸੀ ਤੇ ਸਰਹੰਦ ਨੂੰ ਉਹ ਬਿਲੋਂਗ ਕਰਦਾ ਸੀ, ਜਾਂ ਸੂਬਾ ਸਰਹੰਦ ਦਾ ਵੈਸੇ ਹੀ ਨਾਂ ਪੈ ਗਿਆ, ਨਾ ਕੁਝ ਹੋਰ ਸੀ ਤੇ ਸੂਬਾ ਸਰਹੰਦ ਵਜੋਂ ਮਸ਼ਹੂਰ ਹੋ ਗਿਆ।
ਨਾ ਪੈ ਗਿਆ, ਮਸ਼ਹੂਰ ਹੋ ਗਿਆ।
ਤੇ ਉਹਦੇ ਤੇ ਫਿਰ ਕੇਸ ਚੱਲਿਆ, ਕਈ ਕੇਸਾਂ ਦੇ ਵਿੱਚੋਂ ਬਰੀ ਹੋ ਗਿਆ ਸੀ, ਲੇਕਿਨ ਇੱਕ ਕੇਸ ਦੇ ਵਿੱਚ ਉਹਨੂੰ ਸਜ਼ਾ ਹੋ ਗਈ ਸੀ ਤੇ ਉਹ ਪਟਿਆਲਾ ਜੇਲ੍ਹ 'ਚ ਬੰਦ ਸੀ।
ਜੀ।
ਪਟਿਆਲਾ ਜੇਲ੍ਹ ਦੇ ਵਿੱਚ ਹੀ ਉਹ ਸੱਜਣ ਬੰਦ ਸੀ ਸੰਦੀਪ ਸਿੰਘ, ਜਿਹਨੇ ਸੁਧੀਰ ਸੂਰੀ ਨਾਂ ਦੇ ਇੱਕ ਜਿਹੜਾ ਆਪੂ ਬਣਿਆ ਪ੍ਰਧਾਨ ਸੀ ਸ਼ਿਵ ਸੈਨਾ ਦਾ, ਹਿੰਦੂ ਸ਼ਿਵ ਸੈਨਾ ਦਾ ਕਿ ਕਿਹੜੀ ਸੈਨਾ ਸੀ, ਉਹ ਹੈ ਜਿਹੜਾ ਉਹ ਬਕਵਾਸ ਬੜਾ ਕਰਦਾ ਹੁੰਦਾ ਸੀਗਾ, ਮਤਲਬ ਹਾਲਾਤਾਂ ਨੂੰ ਖਰਾਬ ਕਰਨ ਦੇ ਵਿੱਚ ਭੜਕਾਉਣ ਵਾਸਤੇ ਬੜਾ ਉਹਦਾ ਮਤਲਬ ਜਿਹੜਾ ਬੜਾ ਬੜਾ ਯੋਗਦਾਨ ਸੀਗਾ।
ਆ ਸ਼ਿਵ ਸੈਨਾ, ਸ਼ਿਵ ਸੈਨਾ ਦਾ ਆਹ ਸੈਨਾ ਜ਼ਿਆਦਾ ਇਹਨਾਂ ਦੇ। ਬਿਲਕੁਲ ਬਿਲਕੁਲ ਜੀ। ਬਹੁਤ ਬਹੁਤ ਯੋਗਦਾਨ ਸੀ ਉਸ ਬੰਦੇ ਦਾ ਜੀ। ਬਿਲਕੁਲ ਜੀ।
ਤਾਂ ਉਹਨੂੰ ਵੀ ਉਹਨੇ ਕਤਲ ਕੀਤਾ ਸੀ। ਉਸ ਕੇਸ ਦੇ ਵਿੱਚ ਉਹ ਅੰਦਰ ਗਿਆ ਸੀ। ਅੰਦਰ ਕਿਤੇ ਉਹਨਾਂ ਦੀ ਆਪਸ ਵਿੱਚ ਤਲਖ ਕਲਾਮੀ ਹੋ ਗਈ, ਝਗੜਾ ਹੋ ਗਿਆ।
ਝਗੜਾ
ਝਗੜੇ ਦੇ ਦੌਰਾਨ ਕਿਉਂਕਿ ਉਹ ਬੁੱਢਾ ਸੀਗਾ ਤੇ ਇਹ ਮੁੰਡਾ ਸੰਦੀਪ ਸਿੰਘ ਜਵਾਨ ਸੀ, ਇਹ ਤੋਂ ਇਹੋ ਜਿਹੀ ਸੱਟ ਵੱਜ ਗਈ ਕਿ ਉਹਦਾ ਜਿਹੜਾ ਹੈਗਾ ਬ੍ਰੇਨ ਡੈਡ ਹੋ ਗਿਆ।
ਜੀ।
ਬਾਅਦ ਦੇ ਵਿੱਚ ਹਸਪਤਾਲ ਦੇ ਵਿੱਚ ਉਹ ਮਰ ਗਿਆ ਸੀ ਤੇ ਹਸਪਤਾਲ 'ਚ ਜਦੋਂ ਦੌਰਾਨੇ ਇਲਾਜ ਮਰਿਆ ਸੀ, ਪਰਿਵਾਰ ਨੇ ਵੀ ਉਹਦੇ ਮਤਲਬ ਕੋਈ ਬਹੁਤੀ ਆਪਾਂ ਕਹੀਏ ਖਬਰਸਾਰ ਨਹੀਂ ਸੀ ਲਈ।
ਨਹੀਂ ਲਈ।
ਉਹ ਵੀ ਗੱਲ ਹੋਈ ਹੈ। ਹੁਣ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਹੈ।
ਬੰਦ ਹੈ
ਵਿਕਰਮ ਸਿੰਘ ਮਜੀਠੀਆ ਨੂੰ ਦਾ ਆਪਾਂ ਨੂੰ ਪਤਾ ਕਿ ਉੱਥੇ ਦੋ ਮੁਕੱਦਮੇ, ਇੱਕ ਮੁਕੱਦਮਾ ਤਾਂ ਉਹਦੇ ਤੇ ਪਹਿਲਾਂ ਹੈ ਜਿਹੜਾ ਮੁਕੱਦਮਾ ਨਸ਼ਿਆਂ ਨਾਲ ਸੰਬੰਧਿਤ ਹੈ।
ਜੀ। ਜੀ
ਨਸ਼ਿਆਂ ਨਾਲ ਸੰਬੰਧਿਤ ਮੁਕੱਦਮੇ ਦੇ ਵਿੱਚ ਹਾਲੇ ਤੱਕ ਚਲਾਨ ਪੇਸ਼ ਨਹੀਂ ਹੋਇਆ, ਲੇਕਿਨ ਇਸੇ ਸਮੇਂ ਦੌਰਾਨ ਜਦੋਂ ਨਸ਼ਿਆਂ ਨਾਲ ਸੰਬੰਧਿਤ ਮੁਕੱਦਮੇ ਦੀ ਜਾਂਚ ਚੱਲ ਰਹੀ ਸੀ, ਉਹਦੇ ਵਿੱਚ ਹੁਣ ਪੁਲਿਸ ਦਾ ਦਾਅਵਾ ਹੈ ਕਿ ਸਾਨੂੰ ਬਹੁਤ ਕੁਝ ਮਿਲ ਗਿਆ।
ਜੀ।
ਉਹਦੇ ਵਿੱਚ ਕਹਿੰਦੇ ਇਹੋ ਜਿਹਾ ਕੁਝ ਮਿਲਿਆ ਕਿ ਉਹਨੇ ਸੋਮਿਆਂ ਤੋਂ ਵੱਧ ਜਾਇਦਾਦ ਬਣਾਈ ਹੈ।
ਜੀ।
ਫਿਰ ਇੱਕ ਨਵੀਂ ਜਿਹੜੀ ਹੈ ਇਨਕੁਆਇਰੀ ਸ਼ੁਰੂ ਕਰ ਲਈ ਸੋਮਿਆਂ ਤੋਂ ਵੱਧ ਪ੍ਰਾਪਰਟੀ ਬਣਾਉਣ ਦੀ, ਤੇ ਉਸ ਇਨਕੁਆਇਰੀ ਦੇ ਸਿੱਟੇ ਵਜੋਂ ਇੱਕ ਮੁਕੱਦਮਾ ਦਰਜ ਕੀਤਾ ਗਿਆ ਤੇ ਵਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ।
ਜੀ। ਜੀ
ਗ੍ਰਿਫਤਾਰ ਸਿੰਘ ਜਦੋਂ ਇੱਕ ਮੁਕੱਦਮੇ 'ਚ ਦਰਜ ਹੈ, ਉਹਦੇ 'ਚ ਉਹਨੂੰ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਕਰਕੇ ਉਹਨੂੰ ਜੇਲ੍ਹ ਭੇਜਤਾ। ਉਹ ਤੋਂ ਬਾਅਦ ਇੱਕ ਹੋਰ ਮੁਕੱਦਮਾ ਦਰਜ ਹੁੰਦਾ ਹੈ।
ਜੀ।
ਉਹ ਮੁਕੱਦਮਾ ਵਿਜੀਲੈਂਸ ਅਧਿਕਾਰੀਆਂ ਵੱਲੋਂ ਦਰਜ ਕਰਵਾਇਆ ਜਾਂਦਾ ਹੈ ਕਿ ਜਦੋਂ ਅਸੀਂ ਵਿਕਰਮ ਸਿੰਘ ਮਜੀਠੀਆ ਨੂੰ ਫੜਨ ਵਾਸਤੇ ਗਏ ਸੀ ਤੇ ਉੱਥੇ ਉਹਨੇ ਪੁਲਿਸ ਦੇ ਕੰਮ ਵਿੱਚ ਵਿਘਨ ਪਾਇਆ।
ਵਿਘਨ ਪਾਇਆ।
ਇੰਟਰਸਟਿੰਗ ਗੱਲ ਇਹ ਹੈ ਕਿ ਉਹਦੇ ਵਿੱਚ ਵੀ ਵਿਕਰਮ ਸਿੰਘ ਮਜੀਠੀਆ ਨੂੰ ਹਾਲੇ ਗ੍ਰਿਫਤਾਰ ਨਹੀਂ ਕੀਤਾ, ਗ੍ਰਿਫਤਾਰ ਗ੍ਰਿਫਤਾਰੀ ਹਾਲੇ ਉਹਦੀ ਪਾਉਣੀ ਹੈ।
ਠੀਕ ਹੈ ਜੀ। ਪਾਉਣੀ ਹੈ
ਭਾਵੇਂ ਉਹ ਜੇਲ੍ਹ 'ਚ ਬੈਠਾ, ਉਹਦੀ ਗ੍ਰਿਫਤਾਰੀ ਪਾਈ ਵੀ ਜਾ ਸਕਦੀ ਸੀ, ਪਰ ਪੁਲਿਸ ਕਈ ਵਾਰੀ ਇਹ ਰੱਖਦੀ ਹੁੰਦੀ ਹੈ ਗੁੰਜਾਇਸ਼ ਕਿ ਜੇ ਕਿਸੇ ਹੋਰ ਕੇਸ ਦੇ ਵਿੱਚੋਂ ਇਹਨੂੰ ਆਪਣੀ ਬੇਲ ਮਿਲ ਗਈ ਤਾਂ ਫਿਰ ਇਸ ਮਾਮਲੇ 'ਚ ਦੁਬਾਰਾ ਆਪਾਂ ਫੜ ਲਾਂਗੇ।
ਜੀ। ਬੇਲ ਮਿਲ ਗਈ ਜੀ, ਮਾਮਲੇ 'ਚ। ਬਿਲਕੁਲ ਬਿਲਕੁਲ।
ਉਹਨੇ ਵਿਕਰਮ ਮਜੀਠੀਆ ਨੇ ਉਹ ਇੱਕ ਪਟੀਸ਼ਨ ਵੀ ਪਾਈ ਸੀ ਹੇਠਲੀ ਅਦਾਲਤ ਦੇ ਵਿੱਚ, ਉੱਥੋਂ ਤਾਂ ਰਾਹਤ ਨਹੀਂ ਮਿਲੀ, ਲੇਕਿਨ ਹਾਈ ਕੋਰਟ ਦੇ ਵਿੱਚ ਉਹ ਡਾਇਰੈਕਸ਼ਨ ਹੋ ਗਈ ਸੀ ਕਿ ਜਦੋਂ ਬੰਦੇ ਨੂੰ ਗ੍ਰਿਫਤਾਰ ਕਰਨਾ ਹੋਵੇ ਪਹਿਲਾਂ ਸੂਚਿਤ ਕਰ ਦਿਓ।
ਸੂਚਿਤ ਕਰ
ਇਹ ਇਹ ਇੰਨੀ ਕੁ ਰਾਹਤ ਮਿਲੀ ਹੈ। ਪਰ ਹੁਣ ਕੱਲ੍ਹ ਇੱਕ ਹੋਰ ਖਬਰ ਆ ਗਈ ਕਿ ਉਹਦਾ ਇੱਕ ਸੇਵਾਦਾਰ ਸੀ ਨੌਕਰ, ਉਹ ਨੌਕਰ ਨੂੰ ਵੀ ਫੜ ਲਿਆ, ਕਹਿੰਦੇ ਇਹਨੇ ਵੀ ਆਪਦੇ ਮਾਲਕ ਦੇ ਨਾਲ ਜਿਹੜੀ ਉਹਦੀ ਮਦਦ ਕੀਤੀ ਸੀ, ਇਹਦੀ ਸ਼ਮੂਲੀਅਤ ਸੀ, ਹਾਂ ਉਹ ਜੇਲ੍ਹ ਦੇ ਵਿੱਚ ਬੰਦ ਹੈ।
ਜੀ। ਨੌਕਰ ਫੜ ਲਿਆ ਗਿਆ, ਮਾਲਕ ਮਦਦ ਕੀਤੀ ਹੈ। ਬਿਲਕੁਲ ਵਿਘਨ ਪਾਇਆ ਇਹਨੇ ਵੀ ਜੀ।
ਵਿਕਰਮ ਮਜੀਠੀਆ ਦੀ ਜਿਹੜੀ ਹੈਗੀ ਹੈ ਥੱਲੇ ਟ੍ਰਾਇਲ ਕੋਰਟ ਚੋਂ ਸੈਸ਼ਨ ਕੋਰਟ ਚੋਂ ਔਰ ਆਪਾਂ ਕਹਿ ਸਕਦੇ ਹਾਂ ਹਾਈ ਕੋਰਟ ਦੇ ਵਿੱਚੋਂ ਜ਼ਮਾਨਤ ਦੀ ਅਰਜ਼ੀ ਰੱਦ ਹੋ ਚੁੱਕੀ ਹੈ।
ਜੀ।
ਹੁਣ ਉਹ ਗਿਆ ਹੋਇਆ ਹਾਈ ਸੁਪਰੀਮ ਕੋਰਟ ਦੇ ਵਿੱਚ ਗਿਆ ਹੋਇਆ ਜ਼ਮਾਨਤ ਕਰਵਾਉਣ ਵਾਸਤੇ।
ਸੁਪਰੀਮ ਕੋਰਟ
ਵੈਸੇ ਜਿਹੜਾ ਪਹਿਲਾ ਮੁਕੱਦਮਾ ਸੀ ਉਹਦੇ ਤੇ ਨਸ਼ਿਆਂ ਵਾਲਾ ਜਿਹੜਾ, ਉਹਦੇ ਵਿੱਚ ਉਹਨੂੰ ਜ਼ਮਾਨਤ ਮਿਲ ਚੁੱਕੀ ਹੈ, ਹਾਈ ਕੋਰਟ ਚੋਂ ਜ਼ਮਾਨਤ ਮਿਲ ਗਈ ਸੀ।
ਮਿਲ ਚੁੱਕੀ ਹੈ। ਠੀਕ
ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਚੋਂ ਜ਼ਮਾਨਤ ਰੱਦ ਕਰਵਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਫਲਤਾ ਨਹੀਂ ਸੀ ਮਿਲੀ। ਇਸ ਲਈ ਜਿਹੜੀ ਹੈਗੀ ਆ ਉਹਨੂੰ ਆਪਾਂ ਮੰਨਿਆ ਜਾਊਗਾ ਵੀ ਭਾਵੇਂ ਚਲਾਨ ਪੇਸ਼ ਨਹੀਂ ਹੋਇਆ ਕਿ ਉਹ ਜ਼ਮਾਨਤ ਤੇ ਰਿਹਾ ਹੋਇਆ ਹੈ।
ਠੀਕ ਹੈ ਜੀ।
ਹੁਣ ਇਹਦੇ ਵਿੱਚ ਜੇ ਜ਼ਮਾਨਤ ਮਿਲ ਜਾਂਦੀ ਹੈ ਤੇ ਵਿਕਰਮ ਸਿੰਘ ਮਜੀਠੀਆ ਅਗਲੇ ਦਿਨਾਂ ਦੇ ਵਿੱਚ ਰਿਹਾ ਵੀ ਹੋ ਸਕਦਾ ਹੈ।
ਜੀ ਜੀ।
ਪਰ ਉਹ ਤੋਂ ਪਹਿਲਾਂ ਇੱਕ ਖਬਰ ਆ ਗਈ। ਉਹ ਖਬਰ ਇਹ ਹੈ, ਜਿਹੜੀ ਖਬਰ ਆਈ ਹੈ ਕਿ ਕੇਂਦਰੀ ਏਜੰਸੀਆਂ ਨੇ, ਉਹ ਇੰਟੈਲੀਜੈਂਸ ਬਿਊਰੋ ਹੋ ਸਕਦੀ ਹੈ ਜਾਂ ਕੋਈ ਹੋਰ ਐਨ ਆਈ ਏ ਵਗੈਰਾ ਹੋ ਸਕਦੀ ਹੈ, ਉਹਨਾਂ ਨੂੰ ਕੋਈ ਜਾਣਕਾਰੀ ਮਿਲੀ ਹੈ ਕਿ ਵਿਕਰਮ ਸਿੰਘ ਮਜੀਠੀਆ ਤੇ ਜੇਲ੍ਹ ਦੇ ਅੰਦਰ ਬੱਬਰ ਖਾਲਸਾ ਵੱਲੋਂ ਹਮਲਾ ਹੋ ਸਕਦਾ ਹੈ।
ਜੀ, ਹਮਲਾ ਹੋ
ਉਹ ਜਿਹੜਾ ਹਮਲੇ ਦੀ ਜੋ ਇਨਫੋਰਮੇਸ਼ਨ ਆਈ, ਕਿਉਂਕਿ ਜਿਹੜੀ ਕੇਂਦਰੀ ਏਜੰਸੀਆਂ ਦੀ ਇਨਫੋਰਮੇਸ਼ਨ ਆ ਉਹ ਪੰਜਾਬ ਦੀ ਏਜੰਸੀ ਕੋਲੇ ਆਉਂਦੀ ਹੈ ਜਾਂ ਪੰਜਾਬ ਦੇ ਇੰਟੈਲੀਜੈਂਸ ਵਿੰਗ ਕੋਲੇ ਆਉਂਦੀ ਹੈ। ਇਹਨਾਂ ਨੇ ਫਿਰ ਉਹਦੇ ਤੇ ਜਿਹੜੀ ਹੈਗੀ ਆਪਸ ਵਿੱਚ ਕੋਈ ਰਾਏ ਮਸ਼ਵਰਾ ਕੀਤਾ ਤੇ ਫਿਰ ਕੱਲ ਕਹਿੰਦੇ ਆ ਵੀ ਕਾਫੀ ਇਹਨਾਂ ਨੇ ਉੱਥੇ ਪ੍ਰਬੰਧ ਬੰਦੋਬਸਤ ਵੀ ਕੀਤੇ, ਇਹਦਾ ਮੁਕਾਬਲਾ ਕਿਵੇਂ ਕੀਤਾ ਜਾਵੇ। ਅੱਜ ਇੱਥੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਆਏ ਹੋਏ ਸੀ ਔਰ ਭਗਵੰਤ ਸਿੰਘ ਮਾਨ ਨੂੰ ਵੀ ਇਹਦੇ ਬਾਰੇ ਪੁੱਛਿਆ ਗਿਆ ਸੀ।
ਬਿਲਕੁਲ ਜੀ। ਪੁੱਛਿਆ ਗਿਆ ਜੀ।
ਭਗਵੰਤ ਸਿੰਘ ਮਾਨ ਹੋਰੀ ਪਹਿਲਾਂ ਤਾਂ ਟਾਲ ਜੇ ਗਏ ਵੀ ਕੋਈ ਐਸੀ ਗੱਲ ਨਹੀਂ, ਫਿਰ ਉਹਨਾਂ ਨੇ ਕਹਿਤਾ ਕਿ ਹਾਂ, ਜੇ ਕੋਈ ਇਨਫੋਰਮੇਸ਼ਨ ਆਈ ਹੈ ਤਾਂ ਕੇਂਦਰੀ ਏਜੰਸੀਆਂ ਤੇ ਪੰਜਾਬ ਦੀਆਂ ਏਜੰਸੀਆਂ ਆਪਸ ਵਿੱਚ ਜਿਹੜੀ ਹੈਗੀ ਹੈ ਸਾਂਝੀ ਸਾਂਝ ਕਰਕੇ ਤੇ ਉਹ ਆਪਣਾ ਜਿਹੜਾ ਉਪਰਾਲਾ ਕਰਨਗੀਆਂ। ਵੈਸੇ ਉਹਨਾਂ ਨੇ ਕਹਿਤਾ ਵੀ ਅਸੀਂ ਹਰ ਕਿਸਮ ਦਾ ਇੰਤਜ਼ਾਮ ਕਰਾਂਗੇ, ਸੁਰੱਖਿਆ ਦਾ ਪੂਰਾ ਪ੍ਰਬੰਧ ਕੀਤਾ ਜਾਊਗਾ, ਜੇਲ੍ਹ ਦੇ ਵਿੱਚ ਵੀ ਕੀਤਾ ਹੋਇਆ।
ਠੀਕ ਹੈ।
ਪਰ ਅਗਲੀ ਗੱਲ ਨਾਲ ਉਹ ਦੂਜੀ ਵੀ ਕਹਿ ਗਈ ਕਿ ਜੇ ਕੋਈ ਬੰਦਾ ਇਸ ਦੇ ਬਹਾਨੇ ਸਪੈਸ਼ਲ ਜਿਹੜੀ ਹੈਗੀ ਆ ਫੈਸਿਲਿਟੀ ਭਾਲੇ ਤੁਹਾਨੂੰ ਨਹੀਂ ਮਿਲ ਸਕਦੀਆਂ, ਜੇਲ੍ਹ ਮੈਨੂਅਲ ਦੇ ਮੁਤਾਬਕ ਹੀ ਉਹਨਾਂ ਨੂੰ ਜਿਹੜੀਆਂ ਮਿਲਦੀਆਂ।
ਨਹੀਂ ਮਿਲ ਸਕਦਾ।
ਇਹ ਕਹਾਣੀ ਹੈ। ਹੁਣ ਇਹ ਇਨਫੋਰਮੇਸ਼ਨ ਜੇ ਕੇਂਦਰੀ ਏਜੰਸੀਆਂ ਕੋਲੇ ਹੈ ਤਾਂ ਕੇਂਦਰੀ ਏਜੰਸੀਆਂ ਦੀ ਇਨਫੋਰਮੇਸ਼ਨ ਸਟੀਕ ਹੁੰਦੀ ਹੈ, ਤੇ ਕੇਂਦਰੀ ਏਜੰਸੀਆਂ ਨੇ ਜੇ ਇੱਥੇ ਮਤਲਬ ਇਹ ਇਨਫੋਰਮੇਸ਼ਨ ਸਾਂਝੀ ਕੀਤੀ ਹੈ ਤੇ ਇਹਦਾ ਮਤਲਬ ਗੜਬੜ ਤਾਂ ਹੈ, ਗੜਬੜ ਹੈ।
ਬਿਲਕੁਲ। ਗੜਬੜ ਤਾਂ ਹੈ ਬਿਲਕੁਲ।
ਤੇ ਇਹ ਕਿਉਂਕਿ ਇਸ ਵੇਲੇ ਤੁਹਾਨੂੰ ਪਤਾ ਇਲੈਕਸ਼ਨ ਦੇ ਵਿੱਚ ਜਿਹੜੀ ਜਨਰਲ ਇਲੈਕਸ਼ਨ ਹੋਣੀ ਹੈ ਉਹ ਦੋ ਹਜ਼ਾਰ ਸਤਾਈ ਚ ਹੋਣੀ ਹੈ, ਸਾਲ ਸਾਰਾ ਇੱਕ ਰਹਿ ਗਿਆ।
ਇੱਕ ਰਹਿ ਗਿਆ।
ਔਰ ਵਿਕਰਮ ਮਜੀਠੀਆ ਜਿਹੜਾ ਹੈਗਾ ਉਹ ਬਾਦਲ ਪਰਿਵਾਰ ਦਾ ਰਿਸ਼ਤੇਦਾਰ ਹੈ, ਹਰਸਿਮਰਤ ਕੌਰ ਬਾਦਲ ਦਾ ਭਰਾ ਵੀ ਹੈ, ਔਰ ਮਾਝੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਅਕਾਲੀ ਦਲ ਦਾ ਇੱਕ ਵੱਡਾ ਲੀਡਰ ਹੈ।
ਬਿਲਕੁਲ ਜੀ। ਲੀਡਰ ਹੈ ਜੀ।
ਮਾਝੇ ਦਾ ਦਾਰੋਮਦਾਰ ਸਾਰਾ ਭਾਵੇਂ ਉਹਦੇ ਤੇ ਨਿਰਭਰ ਹੈ, ਪਰ ਪਿਛਲੀ ਜਿਹੜੀ ਤਰਨਤਾਰਨ ਦੀ ਇਲੈਕਸ਼ਨ ਹੋਈ ਹੈ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਆਪ ਉੱਥੇ ਸਰਗਰਮ ਰਿਹਾ ਤੇ ਇਹੀ ਕਾਰਨ ਹੈ ਮੇਰੇ ਖਿਆਲ ਵੀ ਸੁਖਬੀਰ ਮਜੀਠੀਆ ਦੀ ਗੈਰਹਾਜ਼ਰੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਸਰਗਰਮੀ ਦੀ ਵਜ੍ਹਾ ਕਾਰਨ ਹੀ ਉੱਥੇ ਅਕਾਲੀ ਦਲ ਨੰਬਰ ਦੋ ਤੇ ਆ ਦੋ ਤੇ ਆ ਗਿਆ।
ਦੋ ਤੇ ਆ ਗਿਆ।
ਔਰ ਉਹਦੇ ਦੋ ਨੰਬਰ ਤੇ ਆਉਣ ਤੋਂ ਬਾਅਦ ਹੀ ਫਿਰ ਜਿਹੜੀ ਜਿਹੜੀ ਤਲਖੀ ਵੀ ਵੱਧ ਗਈ ਹੈ ਸਰਕਾਰ ਔਰ ਸੁਖਬੀਰ ਦੇ ਦਰਮਿਆਨ।
ਜੀ।
ਸੋ ਮੇਰੇ ਖਿਆਲ ਮੁਤਾਬਕ ਜਿਵੇਂ ਅੱਜ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਗ੍ਰਹਿ ਵਿਭਾਗ ਵੀ ਮੁੱਖ ਮੰਤਰੀ ਕੋਲੇ ਹੈ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ ਤੇ ਉਹ ਸਰਕਾਰ ਨੇ ਇਹਨਾਂ ਪ੍ਰਬੰਧ ਕੀਤਾ ਹੋਣਾ।
ਮੁੱਖ ਮੰਤਰੀ, ਬਿਲਕੁਲ ਜੀ,
ਵੈਸੇ ਇਹ ਵੀ ਖਬਰ ਅੱਜ ਮੈਂ ਪੜ੍ਹ ਰਿਹਾ ਸੀ, ਪੰਜਾਬੀ ਟ੍ਰਿਬਿਊਨ 'ਚ ਖਬਰ ਲੱਗੀ ਹੈ ਕਿ ਜੇਲ੍ਹ ਅਧਿਕਾਰੀਆਂ ਨੇ ਕਿਹਾ ਕਿ ਉਹਦੀ ਜਿਹੜੀ ਹੈਗੀ ਹੈ ਜਿਹੜੀ ਜਿਹੜੇ ਬੈਰਕ ਦੇ ਵਿੱਚ ਉਹਨੂੰ ਰੱਖਿਆ ਉਹ ਬੈਰਕ ਅਲੱਗ ਹੈ, ਉੱਥੇ ਹੋਰ ਕੋਈ ਆ ਜਾ ਨਹੀਂ ਸਕਦਾ।
ਅਲੱਗ ਹੈ।
ਚਲੋ ਜੇ ਅਲੱਗ ਬੈਰਕ ਹੈ ਤੇ ਨਾਲ ਉਹਨਾਂ ਨੇ ਕਿਹਾ ਵੀ ਅਸੀਂ ਸੁਰੱਖਿਆ ਦਾ ਪ੍ਰਬੰਧ ਵੀ ਕੀਤਾ ਹੋਇਆ ਹੈ, ਜਿੱਥੇ ਮਤਲਬ ਸੁਰੱਖਿਆ ਕਰਮਚਾਰੀ ਉਸ ਏਰੀਏ 'ਚ ਜ਼ਿਆਦਾ ਵੀ ਲਾਏ ਜਾ ਸਕਦੇ ਹੈ।
ਹੋਰ ਜੇਲ੍ਹ ਦੇ ਵਿੱਚ ਜਿਹੜੇ ਇਨਮੇਟਸ ਹੈਗੇ ਆ ਉਹਨਾਂ ਨੂੰ ਜਾਣ ਤੋਂ ਰੋਕਿਆ ਜਾ ਸਕਦਾ।
ਜੀ
ਮੇਰਾ ਖਿਆਲ ਹੈ ਇੰਨਾ ਪ੍ਰਬੰਧ ਤਾਂ ਸਰਕਾਰ ਕਰਦੀ ਹੈ, ਖਾਸ ਕਰਕੇ ਉਦੋਂ ਜਦੋਂ ਕੇਂਦਰੀ ਏਜੰਸੀਆਂ ਤੋਂ ਸਟੇਟ ਨੂੰ ਇਹ ਇਨਫੋਰਮੇਸ਼ਨ ਮਿਲ ਜੇ ਕਿ ਇਹ ਬੰਦੇ ਦੀ ਜਾਨ ਖਤਰੇ ਵਿੱਚ ਹੈ।
ਕਰਦੀ ਹੈ ਬਿਲਕੁਲ ਇਨਫੋਰਮੇਸ਼ਨ ਖਤਰੇ 'ਚ।
ਜੀ,
ਚਲੋ ਸਭ ਅਗਲੀ ਖਬਰ ਆਪਾਂ ਲੈਂਦੇ ਹਾਂ ਜੀ, ਸੁਖਬੀਰ ਬਾਦਲ ਨਾਲ ਰਿਲੇਟਡ ਹੈ ਜੀ। ਸੁਖਬੀਰ ਬਾਦਲ ਨੂੰ ਸਰਕਾਰ ਨੇ ਨਿਸ਼ਾਨਾ ਬਣਾਇਆ, ਉਹ ਕੀ ਹੈ ਗੱਲਬਾਤ, ਉਹਦੇ ਬਾਰੇ ਵੀ ਸਾਡੇ ਜਿਹੜੇ ਸਰੋਤੇ ਦਰਸ਼ਕ ਹੈ ਕਰ ਦਿਓ ਖਬਰ ਦਾ ਕੀ ਗੱਲਬਾਤ ਹੈ
ਅਸਲ ਦੇ ਵਿੱਚ ਇਹ ਹੈ ਕਿ ਕੱਲ ਅਕਾਲੀ ਦਲ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਸਟੇਟ ਲੈਵਲ ਦੀ ਲੀਡਰਸ਼ਿਪ ਹੈ, ਜਿਨ੍ਹਾਂ 'ਚ ਆਪਾਂ ਕਹਿ ਸਕਦੇ ਹਾਂ ਬਲਵਿੰਦਰ ਸਿੰਘ ਭੂੰਦੜ ਤੋਂ ਲੈ ਕੇ ਹੇਠਲੇ ਪੱਧਰ ਦੇ ਉਹਨਾਂ ਦੇ ਜਿਹੜੇ ਹੈਗੇ, ਮਤਲਬ ਵੈਸੇ ਸਟੇਟ ਦੇ ਲੀਡਰ ਹੈ, ਸੀਨੀਅਰਿਟੀ ਦੇ ਲਿਹਾਜ਼ ਨਾਲ ਆਪਾਂ ਕਹੀਏ ਸਭ ਤੋਂ ਸੀਨੀਅਰ ਲੀਡਰ ਬਲਵਿੰਦਰ ਸਿੰਘ ਭੂੰਦੜ ਹੈ ਇਸ ਵੇਲੇ ਅਕਾਲੀ ਦਲ 'ਚ, ਤੇ ਸਭ ਤੋਂ ਜੂਨੀਅਰ ਲੀਡਰ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ, ਭਾਵੇਂ ਉਹ ਚੀਫ ਸਪੋਕਸਮੈਨ ਹੈ, ਸਪੋਕਸਪਰਸਨ ਹੈ, ਉਹ ਹੈ ਬੰਟੀ ਰਮਾਣਾ।
ਜੀ। ਜੀ ਭੁੰਦੜ ਹੈ, ਬੰਟੀ ਰਮਨ, ਠੀਕ
ਇਹ ਸਾਰੇ ਲੀਡਰ, ਚਾਹੇ ਉਹ ਗਾਬੜੀਆ ਸਾਹਿਬ ਹੋਣ, ਚਾਹੇ ਉਹ ਗਰੇਵਾਲ ਸਾਹਿਬ ਹੋਣ, ਮਹੇਸ਼ਿੰਦਰ ਸਿੰਘ ਤੇ ਆਪਣੇ ਡਾਕਟਰ ਦਲਜੀਤ ਸਿੰਘ ਚੀਮਾ ਹੋਣ, ਇਹ ਸਾਰੇ ਬੰਦੇ ਬੈਠੇ ਸੀ। ਇਹਨਾਂ ਨੇ ਕੱਲ ਸਰਕਾਰ ਤੇ ਇਹ ਇਲਜ਼ਾਮ ਲਾਇਆ ਕਿ ਸਰਕਾਰ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਬਣਾ ਰਹੀ ਹੈ।
ਜੀ।
ਪਹਿਲੀ ਗੱਲ ਤਾਂ ਉਹਨਾਂ ਨੇ ਇਹ ਕਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਕੇਸ ਵਿੱਚ ਉਲਝਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤੇ ਜਿਹੜੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਹੈ, ਉਹ ਤਿੰਨ ਸੌ ਅਠਾਈ ਸਬੂਤਾਂ ਦੇ ਵਿੱਚ ਜਿਹੜੀ ਐਸਆਈਟੀ ਬਣਾਈ ਗਈ ਹੈ, ਉਸ ਐਸਆਈਟੀ ਦੇ ਵਿੱਚ ਉਹ ਅਫਸਰ ਪਾਏ ਗਏ ਹੈ ਜਿਨ੍ਹਾਂ ਅਫਸਰਾਂ ਦੀ ਅਕਾਲੀ ਦਲ ਦੇ ਪ੍ਰਧਾਨ ਦੇ ਨਾਲ ਮਤਲਬ ਜਿਹੜੀ ਹੈਗੀ ਹੈ ਉਹ ਟਿਊਨਿੰਗ ਠੀਕ ਨਹੀਂ।
ਜੀ। ਜੀ ਜੀ ਠੀਕ ਨਹੀਂ ਹੈ
ਹਾਲਾਂਕਿ ਆਪਾਂ ਇਹ ਜਾਣਦੇ ਹਾਂ ਕਿ ਜਿਹੜੇ ਕਮਿਸ਼ਨਰ ਪੁਲਿਸ ਹੈ ਅੰਮ੍ਰਿਤਸਰ ਦੇ ਮਿਸਟਰ ਗੁਰਪ੍ਰੀਤ ਸਿੰਘ ਭੁੱਲਰ, ਗੁਰਪ੍ਰੀਤ ਸਿੰਘ ਭੁੱਲਰ ਜਾਂ ਉਹਨਾਂ ਦਾ ਪਰਿਵਾਰ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਤਾਇਆ ਜੀ, ਉਹਨਾਂ ਦੇ ਕਾਫੀ ਮਤਲਬ ਪਰਿਵਾਰਕ ਮੈਂਬਰ ਜਿਹੜੇ ਹੈਗੇ ਆ ਉਹ ਪੁਲਿਸ ਡਿਪਾਰਟਮੈਂਟ ਦੇ ਵਿੱਚ ਰਹੇ ਆ, ਰਿਟਾਇਰ ਹੋ ਗਏ ਸੀ, ਤੇ ਹੁਣ ਭੁੱਲਰ ਸਾਹਿਬ ਇਕੱਲੇ ਹੀ ਹੈ।
ਜੀ ਜੀ।
ਉਹ ਬੜੀਆਂ ਉੱਚੀਆਂ ਥਾਵਾਂ ਤੇ ਰਹੇ ਹੈ। ਸਰਕਾਰ ਭਾਵੇਂ ਕੋਈ ਹੋਵੇ, ਮੈਂ ਕਈ ਸਰਕਾਰਾਂ ਦੇ ਵਿੱਚ ਦੇਖਿਆ ਉਹਨਾਂ ਨੂੰ, ਮੈਂ ਸਰਦਾਰ ਦਰਬਾਰਾ ਸਿੰਘ ਵੇਲੇ ਵੀ ਦੇਖਿਆ, ਉਸ ਵੇਲੇ ਵੀ ਇਹਨਾਂ ਦੇ ਜਿਹੜੇ ਤਾਇਆ ਜੀ ਤੇ ਇਹਨਾਂ ਦੇ ਪਿਤਾ ਜੀ ਉੱਚੀਆਂ ਥਾਵਾਂ ਤੇ ਸੀ।
ਜੀ
ਫਿਰ ਇਹਨਾਂ ਦੇ ਤਾਇਆ ਜੀ ਨੂੰ ਪਬਲਿਕ ਸਰਵ ਤੁਹਾਡੀ ਹਾਂ ਪਬਲਿਕ ਸਰਵਿਸ ਕਮਿਸ਼ਨ ਦਾ ਮੈਂਬਰ ਵੀ ਬਣਾਤਾ ਸੀ, ਔਰ ਫਿਰ ਇਹਨਾਂ ਦੇ ਪਿਤਾ ਜੀ ਜਿਹੜੇ ਹੈਗੇ ਉਹ ਵੀ ਵਧੀਆ ਥਾਵਾਂ ਤੇ ਲੱਗੇ ਰਹੇ।
ਦਿੱਤਾ ਚੇਅਰ, ਹਾਂ ਬਿਲਕੁਲ ਬਿਲਕੁਲ,
ਇਹਨਾਂ ਦੇ ਪਿਤਾ ਜੀ ਇੱਥੇ ਬਠਿੰਡੇ ਵੀ ਐਸਐਸਪੀ ਲੱਗੇ ਰਹੇ, ਮੇਰੇ ਬੜੇ ਅੱਛੇ ਤਾਲੁਕਾਤ ਸੀ ਉਹਨਾਂ ਦੇ ਨਾਲ, ਤੇ ਗੁਰਇਕਬਾਲ ਸਿੰਘ ਭੁੱਲਰ।
ਬਠਿੰਡੇ ਦੇ, ਠੀਕ ਹੈ ਜੀ। ਜੀ।
ਹੁਣ ਭੁੱਲਰ ਸਾਹਿਬ ਵੀ ਬਾਦਲਾਂ ਦੇ ਰਾਜ ਦੇ ਵਿੱਚ ਬੜੇ ਉੱਚੇ ਥਾਵਾਂ ਤੇ ਲੱਗਦੇ ਰਹੇ, ਪਰ ਇਸ ਵੇਲੇ ਹੁਣ ਕਿਉਂਕਿ ਉਹ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਹੈ, ਤੇ ਜਿਹੜਾ ਪਿੱਛੇ ਜੇ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਦੋ ਦਸੰਬਰ ਤੋਂ ਤਨਖਾਹੀਆ ਕਰਾਰ ਦਿੱਤਾ ਸੀ, ਸਜ਼ਾ ਵੀ ਲਾਈ ਗਈ ਸੀ ਔਰ ਉਹ ਸਜ਼ਾ ਭੁਗਤ ਰਹੇ ਸੀ, ਤੇ ਉਹਨਾਂ ਨੂੰ ਸਜ਼ਾ ਉਸ ਵੇਲੇ ਲਾਈ ਗਈ ਸੀ, ਸ਼ਾਇਦ ਉਹਨਾਂ ਦੀ ਕੋਈ ਸੱਟ ਵੱਜੀ ਸੀ ਕਿ ਉਹ ਆਪਣਾ ਉਹ ਨੀਲਾ ਚੋਲਾ ਪਾ ਕੇ ਹੱਥ ਵਿੱਚ ਬਰਸ਼ਾ ਫੜ ਕੇ ਇੱਕ ਪਹਿਰੇਦਾਰ ਦੀ ਭੂਮਿਕਾ ਨਿਭਾਉਣਗੇ ਉਹ ਤੇ ਢੀਂਡਸਾ ਸਾਹਿਬ।
ਵਾਪਾ ਹਾਂ ਬਿਲਕੁਲ ਜੀ। ਜੀ ਝੋਲਾ ਪਾ ਕੇ ਜੀ।
ਤਾਂ ਸੁਖਬੀਰ ਸਿੰਘ ਬਾਦਲ ਜਦੋਂ ਪਹਿਰਾ ਦੇ ਰਹੇ ਸੀ ਉਸ ਵੇਲੇ ਉਹਨਾਂ ਤੇ ਇੱਕ ਹਮਲਾ ਹੋਇਆ ਸੀ।
ਹਮਲਾ ਹੋਇਆ ਸੀ
ਦੱਸਿਆ ਜਾਂਦਾ ਕਿ ਨਰੈਣ ਸਿੰਘ ਚੌੜਾ ਨੇ ਉਹ ਹਮਲਾ ਕੀਤਾ ਸੀ।
ਜੀ।
ਉਸ ਹਮਲੇ ਦੇ ਸੰਬੰਧ ਵਿੱਚ ਭਾਵੇਂ ਉਹ ਹਮਲਾ ਨਕਾਰਤਾ ਸੀ, ਕਿਉਂਕਿ ਜਿਹੜਾ ਸਿਕਿਉਰਿਟੀ ਪਰਸਨ ਸੀ ਉਹਨੇ ਨਾਲ ਦੀ ਨਾਲ ਉਹਨੂੰ ਜੱਫੀ ਪਾ ਲਈ ਸੀ ਤੇ ਪਿਸਟਲ ਜਿਹੜਾ ਭਾਵੇਂ ਗੋਲੀ ਚੱਲ ਗਈ ਸੀ ਲੇਕਿਨ ਗੋਲੀ ਉੱਪਰ ਚੱਲ ਗਈ ਸੀ, ਉਹਨਾਂ ਦੀ ਜਾਨ ਬਚ ਗਈ ਸੀ, ਉਹ ਅਨਹਰਟ ਸੀ, ਉਹਨਾਂ ਨੂੰ ਸੱਟ ਵਗੈਰਾ ਕੋਈ ਨਹੀਂ ਸੀ ਲੱਗੀ।
ਬਿਲਕੁਲ ਬਿਲਕੁਲ, ਉੱਪਰ ਚੱਲ ਗਈ, ਨਹੀਂ ਲੱਗੀ ਸੀ
ਪਰ ਉਹ ਇੱਕ ਅਕਾਲੀ ਦਲ ਦਾ ਇਲਜ਼ਾਮ ਹੈ ਕਿ ਜਿਹੜੀ ਹੈਗੀ ਐਫ ਆਈ ਆਰ ਦਰਜ ਕਰਨ ਦੇ ਵਿੱਚ ਛੇ ਘੰਟੇ ਲਾਏ ਭੁੱਲਰ ਸਾਹਿਬ ਨੇ।
ਜੀ।
ਭੁੱਲਰ ਸਾਹਿਬ ਕਮਿਸ਼ਨਰ ਸੀ ਤੇ ਭੁੱਲਰ ਸਾਹਿਬ ਨੇ ਉੱਥੇ ਇੱਕ ਹੋਰ ਗੱਲ ਕਹੀ, ਕਹਿੰਦੇ ਦੇਖਾਂਗੇ ਵੀ ਕੀ ਇਹ ਸੱਚਮੁੱਚ ਹੀ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ ਜਾਂ ਇਹ ਮਤਲਬ ਕੋਈ ਫੇਵਰ ਲੈਣ ਵਾਸਤੇ, ਕੋਈ ਫੇਮ ਲੈਣ ਵਾਸਤੇ ਆਪ ਤਾਂ ਨਹੀਂ ਕਰਵਾਇਆ ਕਿ ਉਹ ਬੰਦਾ ਜਿਹੜਾ ਮਤਲਬ ਅਕਾਲੀ ਦਲ ਦੇ ਪ੍ਰਧਾਨ ਦੇ ਉੱਤੇ ਇਲਜ਼ਾਮ ਲਾ ਰਿਹਾ ਕਿ ਉਹਨੇ ਹਮਲਾ ਆਪਦੇ ਤੇ ਕਰਵਾ ਲਿਆ ਹੋਊਗਾ, ਕਹਿੰਦੇ ਐਸਆਈਟੀ ਦਾ ਚੀਫ ਉਹਨੂੰ ਬਣਾਇਆ ਗਿਆ।
ਜੀ ਆਪ ਤਾਂ ਨਹੀਂ ਕਰਾਇਆ। ਬਣਾਇਆ ਗਿਆ।
ਦੂਜਾ ਉਹਦੇ ਵਿੱਚ ਜਿਹੜੇ ਹੈਗੇ ਇੱਕ ਹਰਪਾਲ ਸਿੰਘ ਐਸਪੀ ਹੁੰਦੇ ਸੀ।
ਜੀ।
ਹਰਪਾਲ ਸਿੰਘ ਐਸਪੀ ਨੂੰ ਉਹ ਸਿਕਿਉਰਿਟੀ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ ਕੰਪਲੈਕਸ ਦੇ ਵਿੱਚ ਜਿੱਥੇ ਸੁਖਬੀਰ ਸਿੰਘ ਬਾਦਲ ਸੀ। ਹਰਪਾਲ ਸਿੰਘ ਐਸਪੀ ਉਹ ਜਿਹੜੇ ਹੈਗੇ ਆ ਕਿਉਂਕਿ ਲੋਕਲ ਹੈ, ਉੱਥੋਂ ਦੇ ਰਹਿਣ ਵਾਲੇ ਹੈ, ਔਰ ਕਹਿੰਦੇ ਨਰਾਇਣ ਸਿੰਘ ਚੌੜਾ ਉਹ ਤੋਂ ਪਹਿਲਾਂ ਉਹਨਾਂ ਨੂੰ ਮਿਲ ਕੇ ਆਇਆ ਸੀ।
ਲੋਕਲ ਹੈ, ਬਿਲਕੁਲ ਬਿਲਕੁਲ ਜੀ। ਮਿਲ ਕੇ ਆਇਆ, ਬਿਲਕੁਲ ਜੀ।
ਇਹ ਇਲਜ਼ਾਮ ਵੀ ਅਕਾਲੀ ਦਲ ਦਾ ਹੈਗਾ, ਕਹਿੰਦੇ ਵੀ ਉਹ ਵੀ ਉਸ ਐਸਆਈਟੀ ਦੇ ਵਿੱਚ ਪਾਇਆ।
ਜੀ।
ਇਸ ਕਰਕੇ ਕਹਿੰਦੇ ਤਿੰਨ ਸੌ ਅਠਾਈ ਸਰੂਪਾਂ ਦੇ ਕੇਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਉਲਝਾਇਆ ਜਾ ਸਕਦਾ ਹੈ।
ਜਾ ਸਰ।
ਇਹਦੇ ਸੰਬੰਧ ਵਿੱਚ ਅੱਜ ਮੁੱਖ ਮੰਤਰੀ ਨੂੰ ਫਿਰ ਪੁੱਛਿਆ ਗਿਆ ਸੀ ਤੇ ਮੁੱਖ ਮੰਤਰੀ ਨੇ ਪੁੱਛਿਆ ਸੀ ਕਿ ਸਾਡੀ ਤਾਂ ਕੋਈ ਐਸੀ ਮਨਸ਼ਾ ਨਹੀਂ, ਜਿਹਨੇ ਜੇ ਕੋਈ ਗੁਨਾਹ ਕੀਤਾ ਹੋਊਗਾ ਤੇ ਭਾਈ ਉਹ ਉਹਦੇ ਵਿੱਚ ਜ਼ਰੂਰ ਹੈ ਉਹਦਾ।
ਜੀ। ਜੀ।
ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਉਹਨਾਂ ਨੇ ਕਿਹਾ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਹੈ ਕਿ ਜਿਹੜਾ ਪੈਸਿਆਂ ਦਾ ਹਿਸਾਬ ਕਿਤਾਬ ਹੈ, ਕਹਿੰਦੇ ਸਰਕਾਰ ਦਾ ਜਾਂ ਪੁਲਿਸ ਦਾ ਉਹਦੇ ਨਾਲ ਕੋਈ ਕੰਮ ਨਹੀਂ।
ਜੀ। ਜੀ।
ਅਸੀਂ ਜਿਹੜੀ ਚੀਜ਼ ਲੱਭ ਰਹੇ ਹਾਂ ਉਹ ਹੈ ਕਿ ਜਿਹੜੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਹੈ ਉਹ ਕਿੱਥੇ ਗਏ।
ਜੀ। ਕਿੱਥੇ ਗਏ?
ਇਹ ਮੁੱਖ ਮੰਤਰੀ ਦਾ ਅੱਜ ਕਹਿਣਾ ਸੀ। ਮੁੱਖ ਮੰਤਰੀ ਨੇ ਬਹੁਤ ਸਲੀਕੇ ਦੇ ਨਾਲ ਮਤਲਬ ਇਸ ਇਲਜ਼ਾਮ ਤੋਂ ਬਚਣ ਦੀ ਕੋਸ਼ਿਸ਼ ਕੀਤੀ ਅੱਜ।
ਬਿਲਕੁਲ ਜੀ। ਬਚਣ ਦੀ ਕੋਸ਼ਿਸ਼ ਕੀਤੀ ਹੈ।
ਇੱਥੋਂ ਤੱਕ ਮੁੱਖ ਮੰਤਰੀ ਨੂੰ ਇਹ ਵੀ ਪੁੱਛਿਆ ਗਿਆ ਜੀ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਾਮਲੇ ਦੇ ਵਿੱਚ ਜਾਂ ਜਿਹੜੀ ਉਹਨਾਂ ਦੀ ਗੱਲ ਕੀਤੀ ਜਾਂਦੀ ਹੈ ਵੀ ਅਗਲੇ ਦਿਨਾਂ ਦੇ ਵਿੱਚ ਤੁਸੀਂ ਪੇਸ਼ ਹੋਵੋਗੇ, ਉਹ ਤੇ ਗੱਲ ਤੇ ਆਪਾਂ ਮਗਰੋਂ ਆਉਣੇ, ਪਰ ਅਕਾਲੀ ਦਲ ਵੱਲੋਂ ਇਹ ਇਲਜ਼ਾਮ ਲਾਇਆ ਗਿਆ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਇਹ ਵੀ ਅਕਾਲੀ ਦਲ ਵੱਲੋਂ ਇਲਜ਼ਾਮ ਲਾਇਆ ਗਿਆ ਕਿ ਤਿੰਨ ਸੌ ਅਠਾਈ ਸਰੂਪਾਂ ਤੋਂ ਇਲਾਵਾ ਤਿੰਨ ਸੌ ਅਠਾਈ ਸਰੂਪਾਂ ਵਾਲੇ ਜਿਸ ਕੇਸ ਦੇ ਵਿੱਚ ਸਤਿੰਦਰ ਸਿੰਘ ਜਿਹੜਾ ਹੈਗਾ
ਹਾਂ ਜੀ। ਉਹ ਸੀ ਏ ਚਾਹੇ ਚਾਰਟਰਡ ਅਕਾਊਂਟੈਂਟ ਸੀਗਾ ਜੀ,
ਸੀ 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 ਹਾਂ ਸਤਿੰਦਰ ਸਿੰਘ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ ਹੈ।
ਬਿਲਕੁਲ ਜੀ।
ਉਹ ਸਤਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਵੀ ਸੇਠੀ ਸਤਿੰਦਰ ਸਿੰਘ ਸੇਠੀ ਦੇ ਮਾਮਲੇ ਦੇ ਵਿੱਚ ਵੀ ਕਹਿੰਦੇ ਉਹ ਤੋਂ ਕੁਛ ਕਹਾਇਆ ਜਾ ਰਿਹਾ।
ਸੇਠੀ ਸੇਠੀ ਜੀ।
ਸਤਿੰਦਰ ਸਿੰਘ ਸੇਠੀ ਦਾ ਪਹਿਲਾਂ ਛੇ ਦਿਨ ਦਾ ਰਿਮਾਂਡ ਲਿਆ ਸੀ, ਪੰਜ ਦਿਨ ਦਾ ਰਿਮਾਂਡ ਉਹਦਾ ਹੋਰ ਵੱਧ ਗਿਆ, ਟੋਟਲ ਗਿਆਰਾਂ ਦਿਨ ਦਾ ਵੱਧ ਗਿਆ।
ਗਿਆਰਾਂ ਦਿਨ
ਪਰ ਨਾਲ ਉਹਨਾਂ ਨੇ ਕਿਹਾ ਕਿ ਬਠਿੰਡੇ ਦੇ ਕੁਝ ਵਕੀਲ ਔਰ ਲੁਧਿਆਣੇ ਦੇ ਕਿਸੇ ਇਹ ਮਤਲਬ ਜਿਹੜੇ ਹੈਗੇ ਆ ਇਹਨਾਂ ਦੇ ਇਨਕਮ ਟੈਕਸ ਵਗੈਰਾ ਦੇਖਣ ਵਾਲੇ ਬੰਦੇ ਪ੍ਰੈਸ਼ਰ ਉਹਨਾਂ ਦੇ ਵੀ ਪਾਇਆ ਜਾਂਦਾ ਹੈ, ਉਹਨਾਂ ਨੂੰ ਵੀ ਪੁੱਛਗਿੱਛ ਲਈ ਬੁਲਾਇਆ ਜਾ ਰਿਹਾ।
ਪਾਇਆ ਜਾ ਰਿਹਾ
ਕਹਿੰਦੇ ਵੀ ਉਹਨਾਂ ਨੂੰ ਇਹ ਕਿਸੇ ਨਾ ਕਿਸੇ ਤਰੀਕੇ ਉਲਝਾਉਣਾ ਚਾਹੁੰਦੇ ਹੈ। ਉਲਝਾਉਣ ਦਾ ਮਤਲਬ ਇਹ ਟਾਰਗੇਟ ਆਪਾਂ ਇਹਨੂੰ ਇਹ ਕਹਿ ਸਕਦੇ ਕਿ ਸੁਖਬੀਰ ਬਾਦਲ ਦੇ ਮਾਮਲੇ 'ਚ ਅਕਾਲੀ ਦਲ ਨੇ ਹਾਲੇ ਇਹ ਨਹੀਂ ਲਾਇਆ ਕਿ ਸੁਖਬੀਰ ਸਿੰਘ ਬਾਦਲ ਨੂੰ ਕਤਲ ਕਰਵਾਇਆ ਜਾ ਰਿਹਾ, ਸਗੋਂ ਇਹ ਹੈ ਕਿ ਇਹਨੂੰ ਮੁਕੱਦਮੇ 'ਚ ਉਲਝਾਇਆ ਜਾ ਰਿਹਾ।
ਜੀ।
ਮੁਕੱਦਮੇ 'ਚ ਉਲਝਾਉਣ ਵਾਲੀ ਗੱਲ ਜਿਹੜੀ ਹੈ, ਜਿਵੇਂ ਉਹ ਪੁੱਛਿਆ ਗਿਆ ਸੀ ਮੁੱਖ ਮੰਤਰੀ ਸਾਹਿਬ ਨੂੰ ਵੀ, ਅੱਜ ਮੁੱਖ ਮੰਤਰੀ ਦੀ ਟਿਊਨ ਦੇ ਵਿੱਚ ਵੀ ਮੈਨੂੰ ਥੋੜੀ ਜਿਹੀ ਨਰਮੀ ਲੱਗੀ, ਕਿਉਂਕਿ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਮੈਂ ਜਾਊਂਗਾ, ਮੈਂ ਆ ਰਿਹਾ, ਉਹਨਾਂ ਬੋਲਦੇ ਉਹਨਾਂ ਨੇ ਬੜੀ ਕਿਹਾ ਸੀ ਕਿ ਮੈਂ ਆ ਰਿਹਾ ਹਿਸਾਬ ਕਿਤਾਬ ਲੈ ਕੇ ਸਾਰਾ।
ਜੀ। ਜਾਊਂਗਾ, ਬਿਲਕੁਲ, ਹਾਂ ਬਿਲਕੁਲ, ਬੋਲ ਬੋਲਣ ਦਾ ਲਹਿਜਾ ਲਹਿਜਾ ਹੋ
ਲੇਕਿਨ ਅੱਜ ਜਿਹੜੀ ਪ੍ਰੈਸ ਕਾਨਫਰੰਸ ਸੀ, ਅੱਜ ਉਹਨਾਂ ਨੇ ਕਿਹਾ ਕਿ ਮੈਂ ਜਾਊਂਗਾ ਇੱਕ ਨਿਮਾਣੇ ਸਿੱਖ ਵਜੋਂ, ਮੈਂ ਕੌਣ ਹੁੰਨਾ ਚੁਣੌਤੀ ਦੇਣ ਵਾਲਾ, ਅਕਾਲ ਤਖਤ ਸਾਹਿਬ ਨੂੰ ਮੈਂ ਕੋਈ ਚੁਣੌਤੀ ਨਹੀਂ ਦੇਣੀ, ਮੈਂ ਤਾਂ ਆਪਣਾ ਹਿਸਾਬ ਕਿਤਾਬ ਲੈ ਕੇ ਜਾਊਂ।
ਚੁਣੌਤੀ ਦੇ ਲੈ ਕੇ
ਮੈਂ ਤਾਂ ਆਪਣਾ ਹਿਸਾਬ ਕਿਤਾਬ ਦੇ ਕੇ ਆਉਂਗਾ। ਇਹ ਨਹੀਂ ਕਿਹਾ ਕਿ ਮੈਂ ਅਕਾਲ ਤਖਤ ਸਾਹਿਬ ਤੇ, ਉਹ ਕਹਿੰਦੇ ਗੋਲਕ ਦਾ ਜੋ ਮਾਮਲਾ, ਜੋ ਮੈਨੂੰ ਸਵਾਲ ਪੁੱਛਿਆ, ਜੋ ਮੈਨੂੰ ਸਪਸ਼ਟੀਕਰਨ ਪੁੱਛਿਆ, ਇੱਕ ਨਿਮਾਣੇ ਸਿੱਖ ਵਜੋਂ ਮੈਂ ਜਾਊਂਗਾ।
ਤੋਂ ਲੈ ਕੇ ਆਉਣਾ ਜਾਂ ਕੁਛ ਜਾਊਂਗਾ।
ਮੇਰੇ ਖਿਆਲ ਮੁਤਾਬਕ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਪ੍ਰਵਿੰਦਰ ਜੀ, ਕਿਉਂਕਿ ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਤੇ ਉਹ ਗੱਲ ਜਦੋਂ ਆਪਾਂ ਕਰਦੇ ਹਾਂ ਉਹਦੇ ਚ ਆਪਾਂ ਇਹ ਗੱਲ ਕਹੀ ਸੀ ਕਿ ਧਰਮ ਦੇ ਨਾਲ, ਧਰਮ ਦੇ ਮਾਮਲੇ ਦੇ ਵਿੱਚ ਕਿਸੇ ਵੀ ਸੈਕੂਲਰ ਸਟੇਟ ਨੂੰ ਨਹੀਂ ਪੈਣਾ ਚਾਹੀਦਾ।
ਬਿਲਕੁਲ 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 ਜੀ, ਨਹੀਂ ਪੈਣਾ ਚਾਹੀਦਾ।
ਸੈਕੂਲਰ ਸਟੇਟ ਦੇ ਮੁੱਖ ਮੰਤਰੀ ਨੇ ਧਰਮ ਦੇ ਮਾਮਲੇ 'ਚ ਕੀ ਲੈਣਾ?
ਨਹੀਂ ਨਹੀਂ
ਅੱਜ ਉਹਨਾਂ ਨੇ ਧਰਮ ਨਾਲੋਂ ਥੋੜਾ ਨਿਖੜਿਆ ਆਪਣੇ ਆਪ ਨੂੰ।
ਨਹੀਂ, ਬਿਲਕੁਲ ਜੀ, ਪਾਸੇ ਹੋ
ਅੱਜ ਉਹਨਾਂ ਨੇ ਸੁਖਬੀਰ ਬਾਦਲ ਦੇ ਮਾਮਲੇ 'ਚ ਜਾਂ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਇਹ ਨਹੀਂ ਕਿਹਾ ਕਿ ਅਸੀਂ, ਉਹਨਾਂ ਨੇ ਕਿਹਾ ਕਿ ਤਿੰਨ ਸੌ ਅਠਾਈ ਸਰੂਪਾਂ ਦੀ ਜਿਹੜੀ ਅਸੀਂ ਜਾਂਚ ਕਰ ਰਹੇ ਹਾਂ ਕਿ ਉਹ ਗਾਇਬ ਕਿਵੇਂ ਹੋਏ, ਉਹ ਭਾਈ ਬਲਦੇਵ ਸਿੰਘ ਵਡਾਲਾ ਹੋਰੀ ਜਿਹੜੇ ਲੰਬੇ ਸਮੇਂ ਤੋਂ ਜਦੋਜਹਿਦ ਕਰ ਰਹੇ ਹੈ, ਉਹਨਾਂ ਨੇ ਜਿਹੜੀ ਜਦੋਜਹਿਦ ਕੀਤੀ ਹੈ ਉਹ ਹਾਈ ਕੋਰਟ ਦੇ ਵਿੱਚ ਵੀ ਗਈ ਸੀ।
ਜੀ,
ਹਾਈ ਕੋਰਟ ਨੇ ਕਿਹਾ ਕਿ ਇਸ ਮਾਮਲੇ 'ਚ ਤੁਸੀਂ ਦੇਖੋ, ਅਸੀਂ ਉਹ ਮਾਮਲਾ ਦੇਖ ਰਹੇ ਹਾਂ ਕਿ ਤਿੰਨ ਸੌ ਅਠਾਈ ਸਰੂਪ ਗਏ ਤਾਂ ਗਏ ਕਿੱਥੇ ਹੈ।
ਦੇਖੋ ਗਏ
ਉਹ ਕਹਿੰਦੇ ਜਦੋਂ ਆਪਾਂ ਸਵੇਰੇ ਉੱਠ ਕੇ ਸ਼ਾਮ ਨੂੰ ਉੱਠ ਕੇ ਅਰਦਾਸਾਂ ਕਰਦੇ ਹਾਂ ਗੁਰੂ ਮਹਾਰਾਜ ਦੀਆਂ, ਤੇ ਫਿਰ ਗੁਰੂ ਮਹਾਰਾਜ ਜੀ ਕਹੇ ਕਿੱਥੇ, ਇਸ ਤਾਂ ਇਹੀ ਇਹੀ ਕਰਦੇ।
ਗਏ ਕਿੱਥੇ
ਮੇਰੇ ਖਿਆਲ ਮੁਤਾਬਕ ਇਹ ਠੀਕ ਹੈ, ਅਕਾਲੀ ਦਲ ਦਾ ਖਦਸ਼ਾ ਆਪਦੀ ਥਾਂ ਤੇ, ਤੇ ਮੰਨਣੀ ਪੈਣੀ ਆਪਾਂ ਨੂੰ ਇਹ ਗੱਲ ਕਿ ਉਹਨਾਂ ਦੇ ਖਦਸ਼ੇ ਦੇ ਵਿੱਚ ਕੋਈ ਦਮ ਵੀ ਹੋ ਸਕਦਾ ਹੈ, ਕਿਉਂਕਿ ਜਿਹੜੀ ਦੋ ਹਜ਼ਾਰ ਸਤਾਈ ਦੀ ਚੋਣ ਆ ਰਹੀ ਹੈ ਉਸ ਚੋਣ ਵਾਸਤੇ ਇੱਕ ਤਾਂ ਜਿਹੜਾ ਹੈਗਾ ਉਹ ਸਿਰਜਿਆ ਜਾ ਰਿਹਾ ਹੈ, ਪਰਸੈਪਸ਼ਨ ਬਣਾਈ ਜਾ ਰਹੀ ਹੈ ਜਿਹੜਾ ਉਹ ਉਧਰਲੇ ਪਾਸੇ ਨੂੰ, ਨਾਲ ਇਹ ਵੀ ਹੈ ਕਿ ਇੱਕ ਏਜੰਡਾ ਵੀ ਤੈਅ ਕੀਤਾ ਜਾ ਰਿਹਾ ਹੈ।
ਦਮ ਤੇ ਹੋ ਜੀ, ਬਿਲਕੁਲ ਜੀ,
ਏਜੰਡਾ ਉਧਰੋਂ ਉਹਨਾਂ ਨੇ ਤੈਅ ਕਰ ਲਿਆ ਤੇ ਉਧਰੋਂ ਆਤਸ਼ੀ ਵਾਲੇ ਮਾਮਲੇ ਦੇ ਵਿੱਚ ਵੀ ਏਜੰਡਾ ਤੈਅ ਕਰਨ ਵਾਲੀ ਗੱਲ ਹੋ ਗਈ।
ਬਿਲਕੁਲ ਬਿਲਕੁਲ,
ਅਕਾਲੀ ਦਲ ਵਾਲਿਆਂ ਨੇ ਇਹ ਕਹਿਣਾ ਸ਼ੁਰੂ ਕਰਤਾ ਜੀ ਉਹਨਾਂ ਨੇ ਤਾਂ ਬੜੀ ਜਿਹੜੀ ਹੈਗੀ ਬੇਅਦਬੀ ਕੀਤੀ ਹੈ।
ਬੇਅਦਬੀ
ਦੂਜੇ ਪਾਸੇ ਆਪਾਂ ਦੇਖੀਏ ਕੱਲ ਜਲਸੇ ਜਲੂਸ ਵੀ ਹੋਏ ਹੈ।
ਬਿਲਕੁਲ ਜੀ,
ਕੱਲ ਸੁਖਬੀਰ ਸਿੰਘ ਬਾਦਲ ਦੇ ਘਰ ਤੱਕ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਆ ਕੇ ਰੌਲਾ ਪਾਇਆ, ਉਹਨਾਂ ਨੇ ਕਿਹਾ ਜਿੰਦਾਬਾਦ ਮੁਰਦਾਬਾਦ ਕੀਤੀ ਹੈ ਵੀ ਸੁਖਬੀਰ ਸਿੰਘ ਬਾਦਲ ਨੇ ਵੀ ਉਹ ਸ਼ੇਅਰ ਕੀਤੀ ਹੈ।
ਜੀ ਜੀ
ਮੁੱਖ ਮੰਤਰੀ ਨੇ ਅੱਜ ਕਲੈਰੀਫਿਕੇਸ਼ਨ ਦਿੱਤੀ ਹੈ ਕਿ ਜਿਹੜੀ ਅਸੀਂ ਫੋਰੈਂਸਿਕ ਲੈਬ ਤੋਂ ਜਾਂਚ ਕਰਾਈ ਹੈ ਪੰਜਾਬ ਪੁਲਿਸ ਨੇ, ਉਹ ਜਾਂਚ ਉਹ ਹੈ ਜਿਹੜੀ ਕਪਿਲ ਮਿਸ਼ਰਾ ਮੰਤਰੀ ਨੇ ਜਿਹੜੀ ਸ਼ੇਅਰ ਕੀਤੀ ਹੈ, ਜਿਹੜੀ ਆਪਣੀ ਪ੍ਰਾਪਰਟੀ ਵਿਧਾਨ ਸਭਾ ਦੀ, ਅਸੀਂ ਉਹਨੂੰ ਤਾਂ ਨਹੀਂ ਛੇੜਿਆ, ਉਹ ਤਾਂ ਸਾਡੇ ਕੋਲੇ ਆਈ ਨਹੀਂ, ਉਹ ਅਸੀਂ ਕਹਿੰਦੇ ਸ਼ੇਅਰ ਕੀਤੀ ਹੈ, ਉਹ ਉਹਦੀ ਅਸੀਂ ਜਾਂਚ ਕਰਵਾਈ ਹੈ, ਉਹਦੇ ਵਿੱਚ ਗੁਰੂ ਦਾ ਨਾਂ ਵੀ ਹੈ ਨਹੀਂ, ਗੁਰੂ ਲਫ਼ਜ਼ ਵੀ ਕਹਿੰਦੇ ਨਹੀਂ ਬੋਲਿਆ, ਪਤਾ ਨਹੀਂ ਸੱਚਾਈ ਇਹ ਕੀ ਹੈ ਅੱਗੇ, ਕਿਉਂਕਿ ਅਗਲੇ ਦਿਨਾਂ ਬਾਅਦ ਪੰਦਰਾਂ ਦਿਨਾਂ ਦੇ ਵਿੱਚ ਤਾਂ ਮੰਗੀ ਹੈ ਰਿਪੋਰਟ ਮਾਨਯੋਗ ਸਪੀਕਰ ਸਾਹਿਬ ਨੇ ਦਿੱਲੀ ਵਿਧਾਨ ਸਭਾ ਦੇ ਨੇ, ਤੇ ਉਹਦੇ ਵਿੱਚ ਵੀ ਆਉਂਦੀ ਹੈ।
ਜੀ ਨਹੀਂ ਛੱਡਿਆ ਬਿਲਕੁਲ ਜੀ, ਲਫ਼ਜ਼ ਹੈ ਨਹੀਂ ਕੀ ਹੈ, ਬਿਲਕੁਲ
ਇਹ ਵੀ ਮੁੱਖ ਮੰਤਰੀ ਨੂੰ ਅੱਜ ਇਹ ਵੀ ਪੁੱਛਿਆ ਗਿਆ ਸੀ ਕਿ ਤੁਹਾਡੇ ਅਫਸਰਾਂ ਨੂੰ ਤੁਹਾਡੇ ਅਫਸਰਾਂ ਨੂੰ ਦਿੱਲੀ ਵਿਧਾਨ ਸਭਾ ਨੇ ਤਲਬ ਕੀਤਾ, ਉਹਨਾਂ ਨੇ ਜਵਾਬ ਮੰਗਿਆ ਤੇ ਉਹਨੇ ਕਿਹਾ ਕਿ ਜਿਹੜੀ ਇਹ ਜਿਹੜੀ ਆਪਣੀ ਕਵਾਂਗੇ ਆਪਾਂ ਪ੍ਰਿਵਿਲੇਜ ਪ੍ਰਿਵਿਲੇਜ ਬ੍ਰੇਕ ਨਹੀਂ ਹੈ, ਇਹ ਪ੍ਰਿਵਿਲੇਜ ਬ੍ਰੇਕ ਤਾਂ ਹੁੰਦੀ ਜੇ ਵਿਧਾਨ ਸਭਾ ਵਾਲੀ ਅਸੀਂ ਚੱਕ ਕੇ ਲਾਉਂਦੇ।
ਜੀ
ਇਹ ਤਾਂ ਕਪਿਲ ਮਿਸ਼ਰਾ ਦੀ ਜਿਹੜੀ ਹੈਗੀ ਹੈ ਜਿਹੜੀ ਉਹ ਵੀਡੀਓ ਹੈ ਉਹਦਾ ਐਨਾਲਿਸਿਸ ਕਰਾਇਆ, ਖੈਰ ਉਹ ਤਾਂ ਇੱਕ ਵੱਖਰੀ ਗੱਲ ਹੈ।
ਪੋਸਟ ਹੈ ਵੀਡੀਓ ਜੀ
ਕੁੱਲ ਮਿਲਾ ਕੇ ਜਿਹੜਾ ਖਦਸ਼ਾ ਆਪੋ ਆਪਣੀ ਥਾਵਾਂ ਦੇ ਉੱਤੇ ਦੋਵੇਂ ਧਿਰਾਂ ਵੱਲੋਂ ਅਸਲ 'ਚ ਜਿਹੜਾ ਜ਼ੋਰ ਲਾਇਆ ਜਾ ਰਿਹਾ ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਲਾਇਆ ਜਾ ਰਿਹਾ ਹੈ।
ਭਾਈ ਜੀ।
ਜੀ,
ਚਲੋ ਸਭ ਅਗਲੀ ਖਬਰ ਆਪਣੇ ਕੋਲੇ ਹੈਗੀ ਜੀ, ਭਾਰਤ ਦੇ ਸਾਰੇ ਦੀ ਲਾ ਲਓ ਜਾਂ ਮਤਲਬ ਵੱਖ-ਵੱਖ ਸਟੇਟਾਂ ਦੀ ਲਾ ਲਓ, ਜਦੋਂ ਵੀ ਕਿਤੇ ਚੋਣਾਂ ਹੁੰਦੀਆਂ ਤੇ ਈਡੀ ਉੱਥੇ ਪਹੁੰਚ ਜਾਂਦੀ ਹੈ, ਉਹਦੇ 'ਚ ਕੀ ਕਾਰਨ ਹੈ, ਕੀ ਗੱਲਬਾਤ ਹੈ, ਉਹ ਵੀ ਸਾਡੇ ਜਿਹੜੇ ਦਰਸ਼ਕ ਹੈ ਉਹਦੀ ਵੀ ਐਨਾਲਿਸਿਸ ਕਰੋ ਖਬਰ ਦਾ
ਜਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਹੁੰਦੀ ਸੀ ਨਾ, ਉਦੋਂ ਦੋ ਤਿੰਨ ਘਪਲਿਆਂ ਦਾ ਜ਼ਿਕਰ ਬੜਾ ਹੁੰਦਾ ਸੀ ਅਖਬਾਰਾਂ ਦੇ ਵਿੱਚ। ਇੱਕ ਤਾਂ ਸੀਗਾ ਜੀ ਟੂ ਜੀ ਸਪੈਕਟਰਮ ਤੇ ਇੱਕ ਸੀ ਕੋਲਾ ਸਕੈਂਡਲ।
ਜੀ। ਜੀ, ਕੋਲਾ ਸਕੈਂਡਲ।
ਉਹਦੀ ਬੜੀ ਚਰਚਾ ਹੁੰਦੀ ਸੀ ਜੀ, ਆਹ ਹੋ ਗਿਆ ਜੀ, ਆਹ ਹੋ ਗਿਆ ਜੀ, ਬੜਾ ਕਹਿ ਸੀ ਇੰਨਾ ਪੈਸਾ ਬਣਾ ਲਿਆ ਜੀ, ਇੰਨਾ ਖਾ ਲਿਆ, ਪਰ ਅਲਟੀਮੇਟਲੀ ਉਹ ਦੋਨੇ ਮੁਕੱਦਮੇ ਫੇਲ ਹੋ ਗਏ।
ਫੇਲ ਹੋ ਗਈ।
ਉਹਦੇ ਈਡੀ ਨੇ ਵੀ ਬੜਾ ਕੁਝ ਕੀਤਾ ਸੀ, ਸੀਬੀਆਈ ਨੇ ਵੀ ਕੀਤਾ ਸੀ, ਪਰ ਉਹਦੇ ਇੱਕ ਗੱਲ ਕਹੀ ਸੀ ਮਾਨਯੋਗ ਸੁਪਰੀਮ ਕੋਰਟ ਨੇ ਕਿ ਜਿਹੜੀ ਸੀਬੀਆਈ ਹੈ ਨਾ, ਇਹ ਪਿੰਜਰੇ ਦਾ ਤੋਤਾ ਹੈ, ਜਿਹੜੀ ਸਰਕਾਰ ਕੇਂਦਰ 'ਚ ਆ ਜਾਂਦੀ ਹੈ ਉਹ ਇਹਨੂੰ ਇਸਤੇਮਾਲ ਕਰ ਲੈਂਦੀ ਹੈ। ਤੇ ਮੈਂ ਕਹੂੰਗਾ ਕਿ ਜੇ ਸੁਪਰੀਮ ਕੋਰਟ ਨੇ ਉਵੇਂ ਕਹਿਤਾ ਤਾਂ ਘੱਟੋ ਘੱਟ ਈਡੀ ਦਾ ਹਾਲ ਚਾਲ ਵੀ ਉਹੀ ਹੈ, ਈਡੀ ਦੀ ਸਥਿਤੀ ਵੀ ਇਹੀ ਹੈ।
ਉਹੀ ਹੈ।
ਦੇਖੋ, ਈਡੀ ਨੇ ਜੇ ਆਪਾਂ ਦੇਖੀਏ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਮੁਕੱਦਮੇ ਦਰਜ ਕੀਤੇ ਹੈ, ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਬਿਹਾਰ ਦੀ ਇਲੈਕਸ਼ਨ ਸੀ, ਬਿਹਾਰ ਦੀ ਇਲੈਕਸ਼ਨ ਦੇ ਵਿੱਚ ਜਿਹੜੇ ਮੁਕੱਦਮੇ ਦਰਜ ਹੋਏ ਸੀ ਉਹ ਕਿਤੇ ਇੱਕ ਤਾਂ ਕੋਈ ਮੇਰਾ ਖਿਆਲ ਦੋ ਹਜ਼ਾਰ ਚਾਰ ਚ ਹੋਇਆ ਸੀ, ਇੱਕ ਦੋ ਹਜ਼ਾਰ ਨੌ ਚ ਹੋਇਆ ਸੀ, ਕਿਹੜੇ ਵੇਲੇ ਦਾ ਪਰਚੇ ਦਰਜ ਹੋਏ ਸੀ, ਜਿਹਦੇ ਵਿੱਚ ਲਾਲੂ ਪ੍ਰਸਾਦ ਯਾਦਵ ਨੂੰ ਕੈਦ ਵੀ ਹੋ ਗਈ।
ਜੀ, ਪੁਰਾਣੇ ਪੁਰਾਣੇ ਸੀ ਸਾਰੇ। ਬਿਲਕੁਲ ਜੀ।
ਫਿਰ ਅਗਲੇ ਇੱਕ ਹੋਰ ਮੁਕੱਦਮੇ ਕੱਢ ਲਏ, ਕਹਿੰਦੇ ਜੀ ਉਹ ਇਹਨਾਂ ਨੇ ਰੇਲਵੇ ਮੰਤਰੀ ਹੁੰਦੇ ਸੀ ਲਾਲੂ ਪ੍ਰਸਾਦ ਯਾਦਵ, ਲੋਕਾਂ ਦੀਆਂ ਜ਼ਮੀਨਾਂ ਲੈ ਲਈਆਂ ਤੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ, ਉਹ ਮੁਕੱਦਮਾ ਵੀ ਦਰਜ ਹੋ ਗਿਆ। ਉਹਦੇ ਵਿੱਚੋਂ ਫਿਰ ਜਿਹੜੀ ਹੈਗੀ ਈਡੀ ਨਾਲ ਜਿਹੜੇ ਕਹਿੰਦੇ ਜੀ ਕਾਲਾ ਧਨ ਧੋ ਕੇ ਤੇ ਇਹਨਾਂ ਨੇ ਸਾਫ਼ ਕਰ ਲਿਆ, ਉਹਦੇ ਵਿੱਚ ਵੀ ਤੁਸੀਂ ਇਹ ਦੇਖੋ ਕਿ ਜਦੋਂ ਚੋਣਾਂ ਹੋ ਰਹੀਆਂ ਸੀ, ਚੋਣਾਂ ਵੇਲੇ ਮਤਲਬ ਜਿਹੜਾ ਹੈਗਾ ਈਡੀ ਸਰਗਰਮ ਹੋ ਗਈ ਔਰ ਅਦਾਲਤ ਨੇ ਵੀ, ਅਦਾਲਤਾਂ ਨੂੰ ਅਦਾਲਤ ਨੇ ਵੀ ਉਸ ਵੇਲੇ ਸਮਨ ਕਰ ਲਿਆ ਸੀ ਲਾਲੂ ਪ੍ਰਸਾਦ ਯਾਦਵ ਨੂੰ, ਤੇਜਸਵੀ ਯਾਦਵ ਨੂੰ, ਤੇਜਸਵੀ ਦੀ ਮਾਂ ਨੂੰ, ਤੇ ਉਹਨਾਂ ਨੂੰ ਜਾ ਕੇ ਉੱਥੇ ਹਾਜ਼ਰ ਹੋਣਾ ਪਿਆ ਸੀ। ਉਹ ਸੀ। ਇਹ ਤੋਂ ਪਹਿਲਾਂ ਤੁਹਾਡੇ ਯਾਦ ਹੋਣਾ ਝਾਰਖੰਡ ਮੁਕਤੀ ਮੋਰਚਾ ਜਾਂ ਝਾਰਖੰਡ ਦੇ ਵਿੱਚ ਵੀ ਚੋਣ ਹੋਈ ਸੀ। ਝਾਰਖੰਡ ਮੁਕਤੀ ਮੋਰਚੇ ਦੀ ਚੋਣ ਹੋਣ ਤੋਂ ਪਹਿਲਾਂ ਝਾਰਖੰਡ ਸੌਰੀ ਝਾਰਖੰਡ ਦੀ ਚੋਣ ਹੋਣ ਤੋਂ ਪਹਿਲਾਂ ਝਾਰਖੰਡ ਮੁਕਤੀ ਮੋਰਚੇ ਦਾ ਜਿਹੜਾ ਚੇਅਰਮੈਨ ਸੀ ਸ਼ਿਬੂ ਸੋਰੇਨ, ਉਹਦਾ ਮੁੰਡਾ ਜਿਹੜਾ ਸੀ ਉਹ ਉੱਥੋਂ ਦਾ ਮੁੱਖ ਮੰਤਰੀ ਸੀ,
ਜੀ ਜੀ ਜੀ, ਮੁੱਖ ਮੰਤਰੀ ਸੀ, ਬਿਲਕੁਲ ਜੀ।
ਹਿਮਾਂਸ਼ੂ ਸੋਰੇਨ ਕੇ ਕੀ ਉਹਦਾ ਨਾਂ, ਹਾਂ ਇਹੋ ਜਿਹਾ ਨਾਂ ਹੈ।
ਜੀ।
ਉਹ ਸੋਰੇਨ ਜੂਨੀਅਰ ਸੋਰੇਨ ਉੱਥੇ ਦਾ ਮੁੱਖ ਮੰਤਰੀ ਸੀ, ਉਹਨੂੰ ਫੜਨ ਵਾਸਤੇ ਚਲੇ ਗਏ ਜੀ ਈਡੀ ਵਾਲੇ।
ਜੀ। ਜੀ।
ਉਹਦੇ ਫਿਰ ਇੱਕ ਇਨਕੁਆਰੀ ਕੀਤੀ, ਫੜਨ ਵਾਸਤੇ ਚਲੇ ਗਏ। ਉਹ ਕਹਿੰਦਾ ਮੈਂ ਮੁੱਖ ਮੰਤਰੀ ਹਾਂ। ਉਹ ਕਹਿੰਦੇ ਵੀ ਤੁਹਾਨੂੰ ਤਾਂ ਫੜਨ ਵਾਸਤੇ ਆਏ।
ਜੀ
ਉਹ ਕਹਿੰਦਾ ਪਹਿਲਾਂ ਉਹਨੂੰ ਅਸਤੀਫਾ ਦੇ ਲੈਣ ਦਿਓ।
ਜੀ।
ਉਹ ਬੰਦਾ ਗਿਆ, ਈਡੀ ਵਾਲੇ ਨਾਲ ਲੈ ਕੇ ਗਏ, ਰਾਜ ਭਵਨ ਗਵਰਨਰ ਸਾਹਿਬ ਨੂੰ ਅਸਤੀਫਾ ਦੇ ਕੇ ਆਇਆ। ਉਹਨੇ ਆਪਣੀ ਜਗ੍ਹਾ ਦੇ ਉੱਤੇ ਇੱਕ ਬੰਦਾ ਨਾਮਜ਼ਦ ਕਰਤਾ, ਸਹੁੰ ਉਹਨੂੰ ਚੁਕਵਾਤੀ ਤੇ ਉਹ ਬੰਦਾ ਈਡੀ ਦੀ ਹਿਰਾਸਤ ਚਲਾ ਗਿਆ।
ਜੀ।
ਈਡੀ ਵਾਲਿਆਂ ਨੇ ਫੜ ਕੇ ਉਹਨੂੰ ਜੇਲ੍ਹ 'ਚ ਭੇਜਤਾ, ਚਲਾਨ ਪੇਸ਼ ਕਰਤਾ, ਅਦਾਲਤ 'ਚ ਮੁਕੱਦਮਾ ਚੱਲਿਆ।
ਜੀ।
ਅਦਾਲਤ ਨੇ ਕਲੀਨ ਚਿੱਟ ਦੇਤੀ ਵੀ ਇਹ ਝੂਠਾ ਮੁਕੱਦਮਾ, ਇਹਦੇ 'ਚ ਜਾਣ ਹੀ ਕੋਈ ਨਹੀਂ, ਉਹ ਬੰਦਾ ਨਿਕਲ ਗਿਆ।
ਠੀਕ ਹੈ,
ਪਰ ਉਹ ਜਿਹੜੀ ਹੈਗੀ ਆ ਉਹਦੀ ਚੋਣ ਕੰਪੇਨ ਨੂੰ ਤਾਂ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਬਾਅਦ ਦੇ ਵਿੱਚ ਚੋਣ ਹੁੰਦੀ ਹੈ ਔਰ ਚੋਣ ਦੇ ਵਿੱਚ ਉਹ ਬੰਦੇ ਨੇ ਜਿੱਤ ਪ੍ਰਾਪਤ ਕੀਤੀ।
ਪ੍ਰਾਪਤ, ਬਿਲਕੁਲ ਬਿਲਕੁਲ ਜੀ। ਜਿੱਤ ਪ੍ਰਾਪਤ ਜੀ।
ਇਸੇ ਤਰੀਕੇ ਬਿਹਾਰ ਤੋਂ ਬਾਅਦ ਜਿਹੜੀ ਹੈਗੀ ਹੈ ਇਹ ਝਾਰਖੰਡ ਦੀ ਪਹਿਲਾਂ ਹੋਈ ਹੈ, ਬਿਹਾਰ ਦੀ ਮਗਰੋਂ ਹੋਈ ਹੈ, ਹੁਣ ਹੋ ਰਹੀ ਹੈ ਜੀ ਬੰਗਾਲ ਦੇ ਵਿੱਚ ਚੋਣ।
ਮਗਰ ਉਹੀ ਹੈ। ਬੰਗਾਲ ਦੇ
ਬੰਗਾਲ ਦੇ ਵਿੱਚ ਵੀ ਈਡੀ ਜਾਂਦੀ ਰਹੀ ਜੀ ਆ ਪਿਛਲੇ ਦਿਨੀ। ਤੇ ਆਈਪੈਕ ਜਿਹੜੀ ਹੈਗੀ ਹੈ, ਜਿਹੜੀ ਪ੍ਰਸ਼ਾਂਤ ਕਿਸ਼ੋਰ ਨੇ ਇੱਕ ਬਣਾਈ ਸੀ ਆਰਗੇਨਾਈਜੇਸ਼ਨ, ਜਿਹੜੀ ਸਟ੍ਰੈਟਜੀ ਬਣਾਉਂਦੀ ਹੈ ਇਲੈਕਸ਼ਨਾਂ ਵਾਸਤੇ, ਤੇ ਜਿਹਦੇ ਮਤਲਬ ਮੁਖੀ ਜਿਹੜੇ ਹੈਗੇ, ਜਿਹੜੇ ਇਸ ਵੇਲੇ ਬਿਹਾਰ ਦੇ ਵਿੱਚ ਬੰਗਾਲ 'ਚ ਮੁਖੀ ਹੈ, ਉਹੀ ਜਿਹੜੇ ਹੈਗੇ ਆ ਜਿਹੜਾ IT cell ਆ ਬੀਬੀ ਮਮਤਾ ਬੈਨਰਜੀ ਦੀ ਪਾਰਟੀ ਦਾ, ਟੀਐਮਸੀ ਦਾ, ਉਹਦਾ ਵੀ ਮੁਖੀ ਹੈ।
ਮਮਤਾ ਜੀ ਕੋਲ। ਜੀ। ਜੀ, ਓਕੇ,
ਪਤਾ ਲੱਗਿਆ ਮਮਤਾ ਬੈਨਰਜੀ ਨੂੰ ਵੀ ਉੱਥੇ ਪੁਲਿਸ ਪਹੁੰਚ ਗਈ, ਈਡੀ ਵਾਲੇ ਪਹੁੰਚ ਗਏ, ਉਹ ਚਲੀ ਗਈ। ਜਾ ਕੇ ਉਹਨੇ ਉੱਥੇ ਜਾ ਕੇ ਇੱਕ ਹਰੇ ਰੰਗ ਦੀ ਫਾਈਲ ਹੈ ਜਿਹੜੀ ਉਹ ਲੈ ਕੇ ਚਲੀ ਗਈ।
ਚਲੀ ਗਈ।
ਉਹ ਕਹਿੰਦੀ ਵੀ ਇਹ ਤਾਂ ਸਾਡੀ ਸਟ੍ਰੈਟਜੀ ਬਣੀ ਹੈ, ਇਹਦੇ 'ਚ ਸਾਡੇ ਮੰਤਰੀ, ਸਾਡੇ ਐਮਐਲਏ, ਸਾਡੇ ਕੈਂਡੀਡੇਟ ਕੌਣ ਹੋਣਗੇ, ਵਿਰੋਧੀ ਦਲ ਦੇ ਕੈਂਡੀਡੇਟ ਹੋਣਗੇ, ਉਹਨਾਂ ਦਾ ਮੁਕਾਬਲਾ ਕਿਵੇਂ ਕਰਨਾ, ਤੁਸੀਂ ਇਹ ਲੈ ਕੇ ਕਿਵੇਂ ਜਾਓਗੇ?
ਜੀ।
ਔਰ ਉਹਦੇ 'ਚ ਕੀ ਕੀਤਾ, ਉਹ ਕਹਿੰਦੇ ਜੀ ਇੱਕ ਬਹੁਤ ਪਹਿਲਾਂ ਮੁਕੱਦਮਾ ਦਰਜ ਹੋਇਆ ਸੀ, ਸ਼ਾਇਦ ਕਹਿੰਦੇ ਦੋ ਹਜ਼ਾਰ ਵੀਹ ਦਾ ਮੁਕੱਦਮਾ ਹੋਇਆ ਸੀਗਾ ਦਰਜ।
ਠੀਕ ਹੈ ਜੀ।
ਈਡੀ ਕਹਿੰਦੀ ਹੈ ਕਿ ਦੋ ਹਜ਼ਾਰ ਵੀਹ ਚ ਮੁਕੱਦਮਾ ਦਰਜ ਹੋਇਆ ਸੀ ਵੀ ਇੱਥੇ ਕੋਲੇ ਦਾ ਮਾਮਲਾ ਜਿਹੜਾ ਸੀ, ਕੋਲੇ ਦੇ ਸਕੈਂਡਲ ਦੇ ਵਿੱਚੋਂ ਇਹਨਾਂ ਨੇ ਕਾਲਾ ਧਨ ਕਮਾਇਆ ਹੈ।
ਜੀ।
ਲਓ ਜੀ, ਉਹ ਮੁਕੱਦਮਾ ਦੋ ਹਜ਼ਾਰ ਵੀਹ ਦਾ ਤੇ ਹੁਣ ਆਪਾਂ ਫਿਰਦੇ ਛੱਬੀ ਚ, ਵੀ ਪੰਜ ਸਾਲ ਸੁੱਤੀ ਰਹੀ ਈਡੀ, ਜਦੋਂ ਹੁਣ ਉੱਥੇ ਚੋਣਾਂ ਹੋਣ ਵਾਲੀਆਂ ਤੇ ਈਡੀ ਨੇ ਉੱਥੇ ਛਾਪਾ ਮਾਰ ਲਿਆ।
ਛੱਬੀ ਚ ਉੱਥੇ ਉੱਥੇ ਮਾਰ ਲਿਆ ਜੀ।
ਪਰ ਉਹ ਜਿਹੜੀ ਮਮਤਾ ਬੈਨਰਜੀ ਆ, ਸਟਰੀਟ ਜਿਹੜੀ ਸਟਰੀਟ ਫਾਈਟਰ ਹੈ, ਉਹ ਸੜਕਾਂ ਤੇ ਨਿਕਲ ਆਈ।
ਜੀ।
ਸੜਕਾਂ ਤੇ ਨਿਕਲ ਕੇ ਆ ਕੇ ਈਡੀ ਚਲੀ ਗਈ ਜੀ ਹਾਈ ਕੋਰਟ।
ਜੀ।
ਹਾਈ ਕੋਰਟ ਉਹ ਵੀ ਚਲੇ ਗਏ। ਹਾਈ ਕੋਰਟ ਦੇ ਵਿੱਚ ਇੰਨਾ ਇਕੱਠ ਹੋ ਗਿਆ ਵੀ ਹਾਈ ਕੋਰਟ ਨੇ ਨਾਲ ਦੀ ਨਾਲ ਕਹਿਤਾ ਨਹੀਂ ਜੀ, ਅਸੀਂ ਤਾਂ ਚੌਦਾਂ ਤਾਰੀਖ ਨੂੰ ਸੁਣਵਾਈ ਕਰਾਂਗੇ, ਜੱਜ ਛੱਡ ਕੇ ਆਪਣੇ ਘਰ ਚਲੀ ਗਈ।
ਜੀ।
ਹੁਣ ਪਤਾ ਲੱਗਾ ਈਡੀ ਸੁਪਰੀਮ ਕੋਰਟ ਪਹੁੰਚ ਗਈ।
ਅੱਛਾ ਜੀ।
ਉਹ ਕਹਿੰਦੇ ਜੀ ਜੱਜ ਬਦਲ ਦਿਓ।
ਜੱਜ ਬਦਲ ਦਿਓ।
ਪਰ ਮਮਤਾ ਬੈਨਰਜੀ ਦੀ ਹੁਣ ਇੱਕ ਆਈ ਹੈ ਖਬਰ, ਮਮਤਾ ਬੈਨਰਜੀ ਬੋਲੀ, ਬੋਲੀ ਤਾਂ ਬੰਗਾਲੀ ਚ ਹੈ।
ਜੀ। ਜੀ।
ਉਹ ਕਹਿੰਦੀ ਵੀ ਮੇਰੇ ਕੋਲ ਇੱਕ ਇਹੋ ਜਿਹੀ ਜਿਹੜਾ ਹੈਗੀ ਪੈਨ ਡਰਾਈਵ ਹੈ ਜਿਹਦੇ ਵਿੱਚ ਸਾਰਾ ਘੁਟਾਲਾ ਹੈ।
ਜੀ।
ਪਹਿਲਾਂ ਤਾਂ ਉਹਨੇ ਪ੍ਰਧਾਨ ਮੰਤਰੀ ਨੂੰ ਕਿਹਾ ਸੀ ਆਪਣੇ ਨੌਟੀ ਸੰਭਾਲੋ, ਆਪਣੇ ਨੌਟੀ ਮੁੱਖ ਮੰਤਰੀ ਗ੍ਰਹਿ ਮੰਤਰੀ ਨੂੰ।
ਜੀ। ਗ੍ਰਹਿ ਮੰਤਰੀ ਨੂੰ, ਬਿਲਕੁਲ ਜੀ।
ਨੌਟੀ ਦਾ ਮਤਲਬ ਹੁੰਦਾ ਵੀ ਸ਼ਰਾਰਤੀ, ਸ਼ਰਾਰਤੀ ਲੁੱਚਪਣਾ ਕਰਨ ਵਾਲਾ ਬੰਦਾ, ਲੁੱਚਾ ਆਦਮੀ ਹੈ, ਇਹਨੂੰ ਤੁਸੀਂ ਕਾਬੂ ਕਰੋ।
ਸ਼ਰਾਰਤੀ, ਬਿਲਕੁਲ, ਇਹਨੂੰ ਪਾਸੇ ਕਾਬੇ ਕਰੋ।
ਉਹਨੇ ਇੱਕ ਤਾਂ ਇਹ ਸ਼ਬਦ ਵਰਤੇ।
ਜੀ।
ਤੇ ਅੱਜ ਜਿਹੜੀ ਹੋਈ ਹੈ, ਮੈਂ ਖਬਰ ਜਿਹੜੀ ਪੜ੍ਹੀ, ਪਹਿਲਾਂ ਖਬਰ ਪੜ੍ਹੀ ਤੇ ਫਿਰ ਮੈਂ ਸੁਣ ਰਿਹਾ ਸੀ ਮਮਤਾ ਬੈਨਰਜੀ ਨੂੰ, ਬੋਲਦੀ ਤਾਂ ਬੰਗਲਾ ਸੀਗੀ।
ਜੀ।
ਉਹ ਕਹਿੰਦੀ ਮੇਰੇ ਕੋਲ ਜਿਹੜੀ ਪੈਨ ਡਰਾਈਵ ਹੈ ਨਾ, ਉਹ ਪੈਨ ਡਰਾਈਵ ਜਿਹੜੀ ਹੈਗੀ ਹੈ ਉਹਦੇ ਚ ਕਹਿੰਦੀ ਸਿੱਧਾ ਸਿੱਧਾ ਅਮਿਤ ਸ਼ਾਹ ਫਸਦਾ ਹੈ।
ਪਤਾ ਨਹੀਂ। ਅੱਛਾ ਜੀ।
ਕਹਿੰਦੀ ਉਹ ਦਮੜੇ, ਦਮੜੇ ਕਹਿੰਦੇ ਹੁੰਦੇ ਰੁਪਈਆਂ ਨੂੰ, ਕਹਿੰਦੀ ਜਿਹੜੇ ਉਹ ਜਿਹੜੇ ਹੈ ਨਾ, ਜਿਹੜੇ ਦਮੜੇ ਜਿਹੜੇ ਹੈ ਕੋਲਾ ਸਕੈਂਡਲ ਦੇ ਵਿੱਚੋਂ ਕਮਾਏ ਹੈ, ਉਹ ਕਹਿੰਦੀ ਸ਼ੁਭੇਂਦੂ ਅਧਿਕਾਰੀ ਨੇ ਕਮਾਏ ਹੈ।
ਇਹ ਰੁਪਈਏ ਨੇ। ਠੀਕ ਹੈ ਜੀ।
ਤੇ ਸ਼ੁਭੇਂਦੂ ਅਧਿਕਾਰੀ ਉਦੋਂ ਸਾਡੀ ਪਾਰਟੀ 'ਚ ਹੁੰਦਾ ਸੀ, ਮੇਰੀ ਪਾਰਟੀ ਦਾ ਨੰਬਰ ਦੋ ਹੁੰਦਾ ਸੀ।
ਜੀ।
ਬਾਅਦ 'ਚ ਕਹਿੰਦੀ ਉਹਨੂੰ ਅਮਿਤ ਸ਼ਾਹ ਨੇ ਭਾਰਤੀ ਜਨਤਾ ਪਾਰਟੀ 'ਚ ਰਲਾ ਲਿਆ।
ਜੀ।
ਤੇ ਉਹਦੇ ਚੋਂ ਕਹਿੰਦੀ ਉਹਨੇ ਹਿੱਸਾ ਬਾੜੀ ਦਾ ਵੱਡਾ ਹਿੱਸਾ ਤਾਂ ਅਮਿਤ ਸ਼ਾਹ ਨੂੰ ਦਿੱਤਾ।
ਜੀ।
ਕਹਿੰਦੀ ਮੈਂ ਜੇ ਪੈਨ ਡਰਾਈਵ ਕਰਤੀ ਨਾ ਨੰਗੀ, ਤੇ ਫਿਰ ਅਮਿਤ ਸ਼ਾਹ ਨੂੰ ਕਹਿੰਦੀ ਦੇਣੇ ਦੇ ਲੈਣੇ ਪੈ ਜਾਣਗੇ।
ਜੀ। ਲੈਣੇ ਪੈ ਜੀ।
ਹੁਣ ਇੱਥੇ ਮਮਤਾ ਬੈਨਰਜੀ ਦੀ, ਕਿਉਂਕਿ ਦੂਜੀਆਂ ਪਾਰਟੀਆਂ ਦਾ ਹੋਰ ਵੀ ਹੈਗੀਆਂ, ਉਹ ਕਰਦੇ ਕਰਾਉਂਦੇ, ਲੇਕਿਨ ਜਿਹੜੀ ਲੋਕਾਂ 'ਚ ਨਿਕਲ ਕੇ ਲੋਕਾਂ ਨੂੰ ਨਾਲ ਲਾਉਂਦੀ ਹੈ, ਉਹਦਾ ਇੱਕ ਵੱਡਾ ਕਾਰਨ ਇੱਕ ਤਾਂ ਉਹਦੀ ਸ਼ਖਸੀਅਤ ਦਾ ਨਿਖਾਰ ਇੰਨਾ ਵਧੀਆ ਕਿ ਉਹਦੇ ਸਿੰਪਲ ਚੱਪਲਾਂ ਪਾਈਆਂ ਹੁੰਦੀਆਂ, ਹਵਾਈ ਚੱਪਲਾਂ, ਦੇਸੀ ਜੀ ਉਹਦੇ ਸਾੜੀ ਬੰਨੀ ਹੁੰਦੀ ਹੈ, ਮਤਲਬ ਮੁਰਦਰੂ ਜੀ ਹੈਗੀ ਹੈ, ਐ ਲੱਗਦਾ ਵੀ ਵਿਚਾਰੀ ਹੁਣ ਡਿੱਗੀ ਕੋਈ ਹੁਣ ਡਿੱਗੀ, ਤੇ ਨਾਲ ਦੀ ਨਾਲ ਹੀ ਨਿਕਲਦੀ ਹੈ।
ਜੀ। ਜੀ। ਬਿਲਕੁਲ ਜੀ। ਜੀ। ਬਿਲਕੁਲ ਜੀ। ਨਿਕਲਦੀ ਹੈ।
ਉਹਨੇ ਉੱਥੇ ਤੀਹ ਪੈਂਤੀ ਸਾਲ ਖੱਬੇ ਪੱਖੀਆਂ ਦਾ ਰਾਜ ਰਿਹਾ ਤੇ ਖੱਬੇ ਪੱਖੀਆਂ ਦੇ ਜਿਹੜੇ ਪਰਖਚੇ ਉਡਾਏ ਆ ਨਾ ਉਹਨੇ, ਉਹਨੇ ਇਸ ਤਰੀਕੇ ਉਡਾਏ।
ਜੀ।
ਮੇਰੇ ਤਾਂ ਪਰਮਿੰਦਰ ਜੀ ਉਹ ਦਿਨ ਵੀ ਯਾਦ ਹੈ, ਉਹ ਚੀਜ਼ਾਂ ਵੀ ਮੈਂ ਵੇਖੀਆਂ ਤਸਵੀਰਾਂ ਦੇ ਵਿੱਚ ਕਿ ਮਮਤਾ ਬੈਨਰਜੀ ਸੈਕਟਰੀਏਟ ਗਈ ਸੀ ਪ੍ਰੋਟੈਸਟ ਕਰਨ ਵਾਸਤੇ, ਉੱਥੇ ਸੱਟਾਂ ਵੱਜੀਆਂ ਸੀ, ਉਹਦਾ ਲਹੂ ਲੁਹਾਨ ਹੋ ਗਈ ਸੀ।
ਜੀ। ਜੀ।
ਪਰ ਉਹਨੇ ਕਦੇ ਸੁਣਿਆ, ਉਹ ਯੂਥ ਕਾਂਗਰਸ ਦੀ ਲੀਡਰ ਹੁੰਦੀ ਸੀ, ਕਾਂਗਰਸ ਦੇ ਵਿੱਚੋਂ ਨਿਕਲ ਕੇ ਉਹਨੇ ਆਪਦੀ ਪਾਰਟੀ ਬਣਾਈ ਤੇ ਉਸ ਪਾਰਟੀ ਨੇ ਤੁਸੀਂ ਦੇਖੋ ਵੀ ਪੈਂਤੀ ਪੈਂਤੀ ਸਾਲਾਂ ਦਾ ਰਾਜ ਕਰਨ ਵਾਲਾ ਕਾਮਰੇਡਾਂ ਦੇ ਉੱਤੋਂ ਝੰਡੇ ਪੱਟਤੇ। ਹੁਣ ਹਾਲਤ ਉੱਥੇ ਇਹ ਹੈ ਕਿ ਲਗਾਤਾਰ ਤਿੰਨ ਵਾਰੀ ਉਹ ਆਪਦੀ ਸਰਕਾਰ ਬਣਾ ਚੁੱਕੀ ਹੈ ਤੇ ਚੌਥੀ ਵਾਰੀ ਇਲੈਕਸ਼ਨ ਫੇਰ ਲੜ ਰਹੀ ਹੈ।
ਬਣਾ ਚੁੱਕੀ ਹੈ, ਤਿਆਰੀ ਫੇਰ ਹੈ।
ਸਵਾਲ ਇਹ ਹੈ ਕਿ ਇਹ ਈਡੀ ਨੂੰ ਉਦੋਂ ਸੁਪਨਾ ਕਿਉਂ ਆਉਂਦਾ ਜਦੋਂ ਕਿਸੇ ਇਲੈਕਸ਼ਨ, ਕਿਸੇ ਸੂਬੇ 'ਚ ਇਲੈਕਸ਼ਨ ਹੋਣੀ ਹੁੰਦੀ ਹੈ, ਉਦੋਂ ਜਾ ਕੇ ਉੱਥੇ ਈਡੀ ਸਰਗਰਮ ਹੁੰਦੀ ਹੈ ਤੇ ਪਹਿਲਾਂ ਉਹ ਵਿਹਲੀ ਬੈਠੀ ਰਹਿੰਦੀ ਹੈ।
ਇਲੈਕਸ਼ਨ ਹੁੰਦੀ ਹੈ, ਬਿਲਕੁਲ। ਵਿਹਲੀ ਬੈਠੀ ਰਹਿੰਦੀ ਹੈ।
ਇਹਦਾ ਮਤਲਬ ਹੈ ਕਿ ਈਡੀ ਕੇਂਦਰੀ ਸਰਕਾਰ ਦੀ ਬਗਲ ਬੱਚੀ ਹੈ, ਉਹਦੇ ਕਹਿਣ ਦੇ ਉੱਤੇ ਇਹ ਦੂਜਿਆਂ ਦੀਆਂ ਜਿਹੜੀਆਂ ਚੋਣ ਸੰਭਾਵਨਾਵਾਂ ਉਹਨੂੰ ਪ੍ਰਭਾਵਿਤ ਕਰਦੀ ਹੈ, ਵਿਰੋਧੀਆਂ ਦੀਆਂ।
ਬਗਲ ਜੀ। ਪ੍ਰਭਾਵਿਤ।
ਜੀ।
ਚਲੋ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੁਸੀਂ ਵੇਖ ਰਹੇ ਹੋ ਸਾਡਾ ਬਖਤੌਰ ਢਿੱਲੋਂ YouTube channel ਤੇ Facebook page, ਇਹਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸਾਨੂੰ ਦਿਓ ਇਜਾਜ਼ਤ ਤੇ ਫਤਿਹ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।